ਤੁਸੀਂ ਦੇਖ ਰਹੇ ਹੋ ਆਪਣਾ ਹਰਮਨ ਪਿਆਰਾ ਪ੍ਰੋਗਰਾਮ Merapindmerekhet Mandeep ਦੇ ਨਾਲ। ਇਸ ਪ੍ਰੋਗਰਾਮ ਦੇ ਵਿੱਚ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਮੁਹੱਈਆ ਕਰਵਾਈ ਜਾ ਸਕੇ, ਤਾਂ ਜੋ ਤੁਹਾਨੂੰ ਆਪਣੇ ਖੇਤੀਬਾੜੀ ਦੇ ਕੰਮ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਆਓ ਫਿਰ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਦੇ ਨਾਲ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਸਤਵਿੰਦਰਬੀਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਖੇਤੀ ਸੂਚਨਾਵਾਂ ਅਤੇ ਸੁਝਾਅ। ਕਿਸਾਨ ਵੀਰੋ, ਇਸ ਮਹੀਨੇ 15 ਫਰਵਰੀ ਤੋਂ ਬਾਅਦ ਤੁਸੀਂ ਕਮਾਦ ਦੀ ਬਿਜਾਈ ਸ਼ੁਰੂ ਕਰ ਸਕਦੇ ਹੋ। 3-4 ਸਾਲ ਬਾਅਦ ਖੇਤ ਦੀ ਸਬ ਸੋਇਲਰ ਦੇ ਨਾਲ ਡੂੰਘੀ ਵਹਾਈ ਕਰੋ। ਇਸ ਤੋਂ ਇਲਾਵਾ ਜੇ ਤੁਸੀਂ ਗੰਨੇ ਦੇ ਬੀਜ ਵਾਸਤੇ ਵਰਤਣਾ ਤਾਂ ਉਸ ਦਾ ਉੱਪਰਲਾ 2/3 ਹਿੱਸਾ ਜਿਹੜਾ ਉਸ ਦੀ ਵਰਤੋਂ ਕਰੋ। 1 ਏਕੜ ਵਾਸਤੇ 30 ਤੋਂ 35 ਕੁਇੰਟਲ ਬੀਜ ਜਿਹੜਾ ਉਹ ਜ਼ਰੂਰੀ ਆ। ਤੇ ਧਿਆਨ ਰੱਖੋ ਕਿ ਇਸ ਬੀਜ ਨੂੰ ਪੂਰੀ ਰਾਤ ਈਥਰਲ ਦੇ ਘੋਲ ਵਿੱਚ ਡੁਬੋ ਕੇ ਰੱਖੋ ਤੇ ਉਸ ਤੋਂ ਉਪਰੰਤ ਹੀ ਬਿਜਾਈ ਜਿਹੜੀ ਉਹ ਤੁਸੀਂ ਕਰੋ। ਅਜੋਟੋਬੈਕਟਰ ਜੀਵਾਣੂ ਖਾਦ ਜਿਹੜੀ ਉਹ ਬਹੁਤ ਜ਼ਰੂਰੀ ਆ। 4 ਕਿਲੋ ਇਹ ਜੀਵਾਣੂ ਖਾਦ ਜਿਹੜੀ ਉਹ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਗੰਨੇ ਦੀਆਂ ਖਾਲੀਆਂ ਦੇ ਵਿੱਚ ਪਾਓ। ਇਸ ਤਰ੍ਹਾਂ ਕਰਨ ਨਾਲ ਜਿਹੜਾ ਝਾੜ ਆ ਉਹ ਵਧੀਆ ਪ੍ਰਾਪਤ ਹੁੰਦਾ। ਕਿਸਾਨ ਵੀਰੋ, ਜੈਵਿਕ ਬਿਜਾਈ ਕੀਤੀ ਕਣਕ ਤੇ ਜੇਕਰ ਚੇਪੇ ਦਾ ਹਮਲਾ ਹੁੰਦਾ ਤਾਂ ਤੁਸੀਂ ਘਰੇ ਬਣਾਏ ਨਿੰਮ ਦਾ ਘੋਲ ਜਿਹੜਾ 2 ਕਿਲੋ ਨਿੰਮ ਦਾ ਘੋਲ 80 ਤੋਂ 100 ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਹਫ਼ਤੇ ਹਫ਼ਤੇ ਤੇ 2 ਛਿੜਕਾਅ ਕਰੋ। ਇਸ ਨਾਲ ਜਿਹੜਾ ਚੇਪੇ ਦਾ ਹਮਲਾ ਉਹ ਕੰਟਰੋਲ ਵਿੱਚ ਆ ਜਾਂਦਾ। ਕਿਸਾਨ ਵੀਰੋ, ਕਣਕ ਵਿੱਚ ਸੈਨਿਕ ਸੁੰਡੀ ਆਮ ਤੌਰ ਤੇ ਮਾਰਚ ਅਪ੍ਰੈਲ ਮਹੀਨੇ ਦੇ ਵਿੱਚ ਹਮਲਾ ਕਰਦੀ ਆ, ਪਰ ਜਿਸ ਤਰ੍ਹਾਂ ਹੁਣ ਥੋੜ੍ਹਾ ਮੌਸਮ ਗਰਮ ਹੋ ਰਿਹਾ ਤਾਂ ਤੁਸੀਂ ਆਪਣੇ ਖੇਤਾਂ ਦਾ ਲਗਾਤਾਰ ਸਰਵੇਖਣ ਕਰਦੇ ਰਹੋ, ਕਿਉਂਕਿ ਇਹ ਪਹਿਲੋਂ ਵੀ ਜਿਹੜੀ ਉਹ ਦਿਖਾਈ ਦੇ ਸਕਦੀ ਆ। ਇਸ ਕਰਕੇ ਪੌਦਿਆਂ ਦੇ ਤਣੇ ਲਾਗੇ, ਮਿੱਟੀ ਲਾਗੇ ਜੇਕਰ ਤੁਹਾਨੂੰ ਕੁਝ ਸੁੰਡੀਆਂ ਦਿਖਾਈ ਦਿੰਦੀਆਂ ਨੇ ਜਾਂ ਕਾਲੇ ਹਰੇ ਰੰਗ ਦੀਆਂ ਵਿੱਠਾਂ ਦਿਖਾਈ ਦਿੰਦੀਆਂ ਨੇ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਖੇਤਾਂ ਵਿੱਚ ਸੈਨਿਕ ਸੁੰਡੀ ਦਾ ਹਮਲਾ ਜਿਹੜਾ ਸ਼ੁਰੂ ਹੋ ਚੁੱਕਾ। ਅਜਿਹੇ ਹਾਲਤ ਵਿੱਚ ਤੁਸੀਂ ਕਿਸੇ ਮਾਹਰ ਦੇ ਨਾਲ ਸੰਪਰਕ ਕਰਕੇ ਉਸ ਦੇ ਉੱਤੇ ਛਿੜਕਾਅ ਜਾਂ ਉਸ ਦਾ ਕੰਟਰੋਲ ਕਰਨ ਲਈ ਉਪਰਾਲਾ ਜਿਹੜਾ ਕਰ ਸਕਦੇ ਹੋ। ਮੱਕੀ ਦੀ ਜੇਕਰ ਤੁਸੀਂ ਬਿਜਾਈ ਕੀਤੀ ਆ ਤਾਂ ਮੱਕੀ ਦੀ ਬਿਜਾਈ ਤੋਂ 2 ਹਫ਼ਤਿਆਂ ਬਾਅਦ ਜ਼ਿੰਕ ਦੀ ਘਾਟ ਵਾਲੀਆਂ ਜ਼ਮੀਨਾਂ ਵਿੱਚ ਮੱਕੀ ਵਿੱਚ ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਨਜ਼ਰ ਆਉਣ ਲੱਗ ਪੈਂਦੀਆਂ ਨੇ।
ਅਜਿਹੀਆਂ ਹਾਲਤਾਂ ਵਿੱਚ ਤੁਸੀਂ 10 ਕਿਲੋ 21% ਜ਼ਿੰਕ ਜਾਂ 6.5 ਕਿਲੋ 33% ਜ਼ਿੰਕ ਜਿਹੜਾ ਉਸਦਾ ਤੁਸੀਂ ਕਤਾਰਾਂ ਦੇ ਵਿੱਚ ਛੱਟਾ ਦੇ ਦਿਓ। ਛੱਟਾ ਦੇਣ ਤੋਂ ਬਾਅਦ ਗੋਡੀ ਕਰਕੇ ਪਾਣੀ ਲਗਾ ਦਿਓ। ਇਸ ਤਰ੍ਹਾਂ ਜਿਹੜਾ ਜ਼ਿੰਕ ਦਾ ਘਾਟ ਆ ਉਹ ਖੇਤ ਵਿੱਚੋਂ ਪੂਰੀ ਹੋ ਜਾਵੇਗੀ। ਬਰਸੀਮ ਅਤੇ ਲੂਸਣ ਦੀ ਫਸਲ ਨੂੰ ਮੌਸਮ ਨੂੰ ਦੇਖਦੇ ਹੋਏ ਤੁਸੀਂ 15 ਤੋਂ 20 ਦਿਨਾਂ ਦੇ ਵਕਫੇ ਤੇ ਪਾਣੀ ਲਗਾਉਂਦੇ ਰਹੋ। ਕਿਸਾਨ ਵੀਰੋ, ਇਹ ਸਨ ਖੇਤੀ ਸੂਚਨਾਵਾਂ ਅਤੇ ਸੁਝਾਅ। ਫੇਰ ਮਿਲਾਂਗੇ, ਧੰਨਵਾਦ।
ਅੱਜ ਦਾ ਸਾਡਾ ਵਿਸ਼ਾ ਹੈ ਡੇਅਰੀ ਫਾਰਮਾਂ ਦਾ ਬਾਇਓਸਿਕਿਉਰਿਟੀ ਪ੍ਰਬੰਧ। ਇਸ ਵਿਸ਼ੇ ਤੇ ਗੱਲਬਾਤ ਕਰਨਗੇ ਡਾਕਟਰ ਸਿੱਖ ਤਜਿੰਦਰ ਸਿੰਘ ਜੀ, ਜੋ ਕਿ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੇ ਵਿੱਚ ਪਸ਼ੂ ਵਿਗਿਆਨੀ ਨੇ। ਉਹਨਾਂ ਨਾਲ ਗੱਲਬਾਤ ਕਰਨਗੇ ਡਾਕਟਰ ਹਰਪ੍ਰੀਤ ਸਿੰਘ ਜੀ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਅੱਜ ਅਸੀਂ ਆਏ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸਜ਼ ਯੂਨੀਵਰਸਿਟੀ ਲੁਧਿਆਣਾ ਵਿਖੇ। ਸਾਡੇ ਨਾਲ ਨੇ ਡਾਕਟਰ ਸਿੱਖ ਤਜਿੰਦਰ ਸਿੰਘ ਜੀ। ਤੇ ਡਾਕਟਰ ਸਾਹਿਬ, ਵਿਸ਼ੇਸ਼ ਤੌਰ ਤੇ ਅੱਜ ਅਸੀਂ ਤੁਹਾਡੇ ਕੋਲੋਂ ਇਹ ਜਾਣਨਾ ਚਾਹਾਂਗੇ ਕਿ ਜਿਹੜੀ ਇਹ ਬਾਇਓਸਿਕਿਉਰਿਟੀ ਆ, ਇਹ ਹੈ ਕੀ ਆ, ਤਾਂ ਕਿ ਸਾਡੇ ਕਿਸਾਨ ਵੀਰ ਭੈਣਾਂ ਉਹਨਾਂ ਨੂੰ ਇਹਦੇ ਬੁਨਿਆਦੀ ਪਹਿਲੂ ਦੇ ਬਾਰੇ ਪਤਾ ਲੱਗ ਸਕੇ। ਤੇ ਉਹਦੇ ਤੋਂ ਬਾਅਦ ਇਹ ਆ ਕਿ ਆਪਾਂ ਅੱਜ ਮੁੱਖ ਤੌਰ ਤੇ ਗੱਲ ਕਰਾਂਗੇ ਡੇਅਰੀ ਫਾਰਮਿੰਗ ਜਿਹੜੀ ਆ ਉਹਦੀ ਬਾਇਓਸਿਕਿਉਰਿਟੀ ਕਿਸ ਤਰੀਕੇ ਦੀ, ਉਹਦੇ ਬਾਰੇ ਸਾਨੂੰ ਜਿਹੜਾ ਚਾਨਣਾ ਪਾਓ ਜੀ।
ਡੇਅਰੀ ਫਾਰਮਿੰਗ ਦੇ ਕਿੱਤੇ ਨੂੰ ਜੇਕਰ ਲਾਹੇਵੰਦ ਬਣਾਉਣਾ ਹੈ ਤਾਂ ਇਹ ਬਹੁਤ ਜ਼ਰੂਰੀ ਹੈ ਕਿ ਘੱਟੋ ਘੱਟ ਪਸ਼ੂ ਫਾਰਮਾਂ 'ਤੇ ਬਿਮਾਰ ਹੋਣ, ਨਹੀਂ ਤਾਂ ਦੁੱਧ ਉਤਪਾਦਨ ਘਟੇਗਾ, ਪਸ਼ੂ ਦੀ ਜਿਹੜੀ ਬਿਮਾਰੀ ਹੋਏਗੀ ਉਸ ਦੇ ਇਲਾਜ ਦੇ ਖਰਚੇ ਹੋਣਗੇ, ਦੁੱਧ ਦੀ ਗੁਣਵੱਤਾ 'ਤੇ ਫਰਕ ਪਏਗਾ, ਪ੍ਰਜਨਨ ਘਟੇਗਾ। ਇਹਨਾਂ ਨੁਕਸਾਨਾਂ ਨੂੰ ਰੋਕਣ ਵਿੱਚ ਜਿਹੜੀ ਫਾਰਮ ਦੀ ਬਾਇਓਸਿਕਿਉਰਿਟੀ ਹੈ ਜਾਂ ਜੈਵਿਕ ਸੁਰੱਖਿਆ ਹੈ, ਬਹੁਤ ਮਹੱਤਵਪੂਰਨ ਭਾਗ ਨਿਭਾ ਸਕਦੀ ਹੈ। ਫਾਰਮ ਬਾਇਓਸਿਕਿਉਰਿਟੀ ਤੋਂ ਭਾਵ ਹੈ ਕਿ ਫਾਰਮ ਦੇ ਬਾਹਰ ਜਿਹੜੀ ਵੀ ਬਿਮਾਰੀ ਜਾਂ ਜੀਵਾਣੂ ਹੈ ਉਸ ਨੂੰ ਫਾਰਮ ਵਿੱਚ ਦਾਖਲ ਹੋਣ ਤੋਂ ਰੋਕਣ ਦੇ ਉਪਰਾਲੇ, ਜਿਹੜੀ ਬਿਮਾਰੀ ਫਾਰਮ ਦੇ ਵਿੱਚ ਮੌਜੂਦ ਹੈ ਉਸ ਨੂੰ ਪਛਾਣਨਾ ਅਤੇ ਉਸ ਨੂੰ ਫੈਲਣ ਤੋਂ ਰੋਕਣ ਦੇ ਉਪਰਾਲੇ, ਅਤੇ ਨਾਲ ਹੀ ਜਿਹੜੀ ਬਿਮਾਰੀ ਫਾਰਮ ਦੇ ਅੰਦਰ ਹੈ ਉਸ ਨੂੰ ਫਾਰਮ ਤੋਂ ਬਾਹਰ ਵੀ ਨਹੀਂ ਜਾਣ ਦੇਣਾ, ਉਸ ਦੇ ਉਪਰਾਲੇ ਨੂੰ ਅਸੀਂ ਮੁੱਖ ਤੌਰ 'ਤੇ ਬਾਇਓਸਿਕਿਉਰਿਟੀ ਕਹਿ ਦਿੰਦੇ ਹਾਂ। ਬਾਇਓਸਿਕਿਉਰਿਟੀ ਦੇ ਮੁੱਖ ਤੌਰ 'ਤੇ ਤਿੰਨ ਘਟਕ ਹਨ। ਇਹਦੇ ਵਿੱਚ ਜਿਹੜਾ ਪਹਿਲਾ ਮਹੱਤਵਪੂਰਨ ਘਟਕ ਹੈ ਉਹ ਹੈ ਵਿਜ਼ਿਟਰ ਕੰਟਰੋਲ ਜਾਂ ਟ੍ਰੈਫਿਕ ਕੰਟਰੋਲ। ਆਮ ਤੌਰ 'ਤੇ ਕਈ ਵਿਅਕਤੀ ਜਾਂ ਵਿਜ਼ਿਟਰ ਜਿਹੜੇ ਫਾਰਮ 'ਤੇ ਆਉਂਦੇ ਹਨ ਜਾਂ ਉਹਨਾਂ ਦੇ ਵਾਹਨ ਜਾਂ ਸਾਧਨ ਜਾਂ ਫਾਰਮ ਦੇ ਸਾਧਨ ਵੀ ਜਾਂ ਵਾਹਨ ਵੀ ਫਾਰਮ ਦੇ ਵਿੱਚ ਬਿਮਾਰੀ ਲੈ ਕੇ ਆ ਸਕਦੇ ਹਨ, ਉਹਨਾਂ ਦਾ ਕੰਟਰੋਲ ਦੇ ਉਪਰਾਲੇ ਕਿਵੇਂ ਕਰੀਏ। ਦੂਸਰਾ ਹੈ ਜੀ ਘਟਕ ਕੁਆਰੰਟਾਈਨ ਅਤੇ ਆਈਸੋਲੇਸ਼ਨ। ਕੁਆਰੰਟਾਈਨ ਤੋਂ ਭਾਵ ਕਿ ਕੋਈ ਪਸ਼ੂ ਜਿਹੜਾ ਬਾਹਰ ਤੋਂ ਆਪਣੇ ਫਾਰਮ ਵਿੱਚ ਦਾਖਲ ਹੋ ਰਿਹਾ, ਕਈ ਵਾਰ ਆਪਾਂ ਨਵੇਂ ਪਸ਼ੂ ਖਰੀਦਦੇ ਹਾਂ ਜਾਂ ਆਪਣੇ ਪਸ਼ੂ ਮੰਡੀਆਂ ਮੇਲਿਆਂ 'ਚ ਜਾ ਕੇ ਵਾਪਸ ਪਰਤਦੇ ਆ, ਉਹ ਪਸ਼ੂ ਬਿਮਾਰੀ ਫਾਰਮ ਵਿੱਚ ਲੈ ਕੇ ਆ ਸਕਦੇ ਹਨ। ਉਹਨਾਂ ਨੂੰ ਕੁਝ ਮਿਆਦ ਲਈ ਇਸ ਕਰਕੇ ਅਲੱਗ ਰੱਖਣਾ ਹੁੰਦਾ ਹੈ, 3 ਤੋਂ 4 ਹਫ਼ਤੇ ਆਪਾਂ ਆਮ ਤੌਰ 'ਤੇ ਕਹਿ ਦਿੰਦੇ ਹਾਂ, ਅਤੇ ਇਸ ਨੂੰ ਕੁਆਰੰਟਾਈਨ ਕਿਹਾ ਜਾਂਦਾ ਹੈ। ਨਾਲ ਹੀ ਇੱਕ ਆਈਸੋਲੇਸ਼ਨ ਹੁੰਦੀ ਹੈ ਕਿ ਕੋਈ ਪਸ਼ੂ ਜਿਹੜਾ ਫਾਰਮ 'ਤੇ ਬਿਮਾਰ ਹੋ ਗਿਆ ਹੈ ਉਹ ਵੀ ਫਾਰਮ 'ਤੇ ਇੱਕ ਹੈਲਦੀ ਪਸ਼ੂਆਂ ਦੇ ਵਿੱਚ ਜਾਂ ਸਿਹਤਮੰਦ ਪਸ਼ੂਆਂ ਦੇ ਵਿੱਚ ਬਿਮਾਰੀ ਫੈਲਾ ਸਕਦਾ ਹੈ। ਉਸ ਨੂੰ ਜਦ ਤੱਕ ਉਹ ਠੀਕ ਨਹੀਂ ਹੋ ਜਾਂਦਾ, ਵਗ ਤੋਂ ਅਲੱਗ ਰੱਖਣਾ ਹੈ, ਉਸ ਨੂੰ ਆਈਸੋਲੇਸ਼ਨ ਕਿਹਾ ਜਾਂਦਾ ਹੈ। ਜਿਹੜਾ ਤੀਸਰਾ ਮਹੱਤਵਪੂਰਨ ਘਟਕ ਹੈ ਬਾਇਓਸਿਕਿਉਰਿਟੀ ਦਾ, ਉਹ ਹੈ ਸੈਨੀਟੇਸ਼ਨ, ਭਾਵ ਕਿ ਫਾਰਮ ਦੀ ਸਾਫ਼ ਸਫਾਈ ਅਤੇ ਡਿਸਇਨਫੈਕਸ਼ਨ ਦਾ ਧਿਆਨ ਰੱਖਣਾ, ਤਾਂ ਕਿ ਫਾਰਮ ਤੇ ਅਸੀਂ ਜੀਵਾਣੂ ਵਾਲੇ ਪਨਪਨ ਨਹੀਂ ਦੇਣੇ ਤੇ ਉਹਨਾਂ ਨੂੰ ਕੰਟਰੋਲ 'ਚ ਰੱਖਣਾ ਤਾਂ ਕਿ ਉਹ ਬਿਮਾਰੀ ਨਾ ਫੈਲਾਣ। ਇਸ ਤੋਂ ਇਲਾਵਾ ਕੁਝ ਹੋਰ ਮਹੱਤਵਪੂਰਨ ਘਟਕ ਨੇ, ਜਿਵੇਂ ਕਿ ਪਸ਼ੂਆਂ ਦਾ ਟੀਕਾਕਰਨ ਕਰਨਾ, ਪਸ਼ੂਆਂ ਦੀਆਂ ਸਥਾਨਕ ਬਿਮਾਰੀਆਂ ਜਿਵੇਂ ਕਿ ਟੀਬੀ, ਜੇਡੀ, ਬਰੂਸੈਲਾ ਵਗੈਰਾ ਦੀ ਸਮੇਂ-ਸਮੇਂ ਜਾਂਚ ਕਰਾਉਣੀ ਅਤੇ ਉਸ ਦਾ ਕੰਟਰੋਲ ਕਰਨਾ, ਪਰਜੀਵੀਆਂ, ਬਾਹਰਲੇ ਅਤੇ ਅੰਦਰਲੇ ਪਰਜੀਵੀਆਂ ਦਾ ਕੰਟਰੋਲ ਕਰਨਾ, ਨਾਲ ਹੀ ਫਾਰਮ ਤੇ ਜਿਹੜਾ ਵੇਸਟ ਹੈ, ਗੋਹਾ ਹੈ, ਮੂਤਰ ਹੈ ਜਾਂ ਬੈਡਿੰਗ ਮਟੀਰੀਅਲ ਹੈ, ਉਸ ਦੇ ਸਹੀ ਨਿਪਟਾਰੇ ਕਰਨੇ, ਫੀਡ, ਪਾਣੀ ਵਗੈਰਾ ਦਾ ਧਿਆਨ ਰੱਖਣਾ ਤਾਂ ਕਿ ਉਹ ਵੀ ਕਈ ਬਿਮਾਰੀਆਂ, ਜੇ ਉਸ ਨਾਲ ਬਿਮਾਰੀਆਂ ਪਨਪਣਗੀਆਂ ਤਾਂ ਫੈਲ ਸਕਦੀਆਂ ਹਨ। ਇਹ ਸਾਰਾ ਹੀ ਮੁੱਖ ਤੌਰ ਤੇ ਇੱਕ ਫਾਰਮ ਬਾਇਓਸਿਕਿਉਰਿਟੀ ਦਾ ਹਿੱਸਾ ਹੈ।
ਥੋੜਾ ਜਿਹਾ ਇਸ ਗੱਲ ਦੇ ਉੱਤੇ ਚਾਨਣਾ ਪਾਓ ਜੀ ਕਿ ਅਸੀਂ ਫਾਰਮਾਂ ਦੇ ਉੱਤੇ ਬਿਮਾਰੀ ਪ੍ਰਵੇਸ਼ ਕਿਵੇਂ ਕਰਦੀ ਆ, ਤੇ ਜਦੋਂ ਪ੍ਰਵੇਸ਼ ਕਰ ਜਾਂਦੀ ਹੈ ਤੇ ਕਈ ਵਾਰੀ ਅਸੀਂ ਵੇਖਿਆ ਵੀ ਵੱਗ ਦੇ ਵਿੱਚ ਕਈ ਵਾਰੀ 5 5 7 7 10 10 ਪਸ਼ੂ ਜਿਹੜੇ ਆ ਉਹ ਚੱਲਦੇ ਲੱਗਦੇ ਜੀ। ਉਹ ਆਪਾਂ ਜਿਹੜਾ ਹੈ ਉਹ ਜਿਹੜੀ ਉਹਨਾਂ ਦੀ ਕ੍ਰਮ ਆ ਉਹਦੇ ਬਾਰੇ ਸਾਡੇ ਪਸ਼ੂ ਪਾਲਕ ਵੀਰਾਂ ਨੂੰ ਚਾਨਣਾ ਪਾਓ।
ਬਿਮਾਰੀ ਦਾਖਲ ਹੋਣ ਦਾ ਸਭ ਤੋਂ ਮੁੱਖ ਜਰੀਆ ਜੇ ਆਪਾਂ ਕਹੀਏ, ਉਹ ਹੈ ਕਿ ਬਾਹਰਲੇ ਪਸ਼ੂ ਦਾ ਫਾਰਮ ਤੇ ਆ ਜਾਣਾ। ਆਮ ਤੌਰ ਤੇ ਜਦੋਂ ਵੀ ਆਪਾਂ ਬਾਹਰੋਂ ਕੋਈ ਪਸ਼ੂ ਖਰੀਦਦੇ ਹਾਂ ਤੇ ਉਹ ਆਪਾਂ ਨੂੰ ਸਿਹਤਮੰਦ ਲੱਗਦਾ ਹੈ, ਪਰ ਕਈ ਵਾਰ ਬਿਮਾਰੀ ਪਸ਼ੂ 'ਚ ਦਾਖਲ ਹੋ ਚੁੱਕੀ ਹੁੰਦੀ ਹੈ ਪਰ ਬਿਮਾਰੀ ਦੇ ਲੱਛਣ ਨਹੀਂ ਆਏ ਹੁੰਦੇ। ਉਸ ਸਮੇਂ ਦੌਰਾਨ ਉਹਨੂੰ ਆਪਾਂ ਇਨਕਿਊਬੇਸ਼ਨ ਪੀਰੀਅਡ ਕਹਿ ਦਿੰਦੇ ਹਾਂ। ਉਸ ਸਮੇਂ ਦੌਰਾਨ ਜੇਕਰ ਆਪਾਂ ਪਸ਼ੂ ਵੱਗ 'ਚ ਵਾੜਿਆ ਤੇ ਆਪਣੇ ਹੈਲਦੀ ਵੱਗ 'ਚ ਵਾੜ ਲਿਆ, ਫਾਰਮ ਤੇ ਆ ਕੇ ਉਸ ਬਿਮਾਰੀ ਦੇ ਲੱਛਣ ਆ ਗਏ ਉਸ 'ਚ, ਤੇ ਉਹ ਬਿਮਾਰੀ ਨੂੰ ਅੱਗੇ ਫੈਲਾ ਦੇਗਾ। ਇਸ ਕਰਕੇ ਉੱਥੇ ਕੁਆਰੰਟਾਈਨ ਜਾਂ ਇਕਾਂਤਵਾਸ ਦਾ ਇੱਕ ਮਹੱਤਵਪੂਰਨ ਰੋਲ ਆ ਜਾਂਦਾ ਹੈ। ਦੂਸਰਾ ਜਿਹੜੀ ਕੰਪੋਨੈਂਟ ਹੈ ਜਿਹੜਾ ਬਿਮਾਰੀ ਫਾਰਮ 'ਚ ਬਾਹਰੋਂ ਲਿਆ ਸਕਦਾ ਹੈ, ਉਹ ਹੈ ਵਿਜ਼ਿਟਰ ਜਾਂ ਵਿਅਕਤੀ ਅਤੇ ਉਹਨਾਂ ਦੇ ਵਾਹਨ। ਕਈ ਬਿਮਾਰੀਆਂ ਵਾਹਨਾਂ ਦੇ ਟਾਇਰਾਂ ਰਾਹੀਂ ਜਾਂ ਵਿਅਕਤੀਆਂ ਰਾਹੀਂ ਵੀ, ਖਾਸ ਤੌਰ ਤੇ ਉਹਨਾਂ ਦੇ ਬੂਟਾਂ ਰਾਹੀਂ ਫਾਰਮ 'ਚ ਦਾਖਲ ਹੋ ਸਕਦੀਆਂ ਹਨ। ਤੀਸਰਾ, ਇਸ ਤੋਂ ਇਲਾਵਾ ਕਈ ਵਿਜ਼ਿਟਰ ਹੁੰਦੇ ਆ ਜਿਹੜੇ ਕਿ ਅਨਅਵੋਇਡੇਬਲ ਵਿਜ਼ਿਟਰ ਹੁੰਦੇ ਆ, ਆਪਾਂ ਨੂੰ ਫਾਰਮ ਤੇ ਉਹਨਾਂ ਦਾ ਦਾਖਲਾ ਕਰਨਾ ਹੀ ਪੈਂਦਾ ਹੈ, ਜਿਵੇਂ ਕਿ ਵੈਟਨਰੀਅਨ ਹੋ ਗਏ, AI technician ਹੋ ਗਏ, ਹੂਫ ਟ੍ਰਿਮਰ ਹੋ ਗਏ, ਸੇਲਸ ਰਿਪਰੈਜ਼ੈਂਟੇਟਿਵ ਹੋ ਗਏ। ਇਹ ਵਿਅਕਤੀ ਫਾਰਮ ਤੇ ਆਉਂਦੇ ਹੀ ਹਨ, ਇੱਕ ਫਾਰਮ ਤੋਂ ਦੂਸਰੇ ਫਾਰਮ ਦੇ ਵਿੱਚ ਚੱਕਰ ਲਗਾਉਂਦੇ ਹਨ ਤੇ ਉਹ ਬਿਮਾਰੀਆਂ ਫਾਰਮ ਤੇ ਲੈ ਕੇ ਆ ਸਕਦੇ ਹਨ। ਤੇ ਨਾਲ ਹੀ ਅਵਾਰਾ ਜਾਨਵਰ, ਖਾਸ ਕਰ ਅਵਾਰਾ ਗਊਆਂ, ਅਵਾਰਾ ਕੁੱਤੇ, ਸੂਰ, ਇਹ ਵੀ ਫਾਰਮ ਦੇ ਵਿੱਚ ਬਿਮਾਰੀਆਂ ਲੈ ਕੇ ਆ ਸਕਦੇ ਹਨ। ਦੂਸਰੇ ਜਿਹੜੀਆਂ ਆਪਾਂ ਗੱਲ ਕਰਦੇ ਹਾਂ ਕਿ ਫਾਰਮ ਦੇ ਅੰਦਰ ਬਿਮਾਰੀ ਕਿਵੇਂ ਫੈਲਦੀ ਹੈ, ਉਸ ਦੇ ਵਿੱਚ ਹਰਪ੍ਰੀਤ ਜੀ ਸਭ ਤੋਂ ਮੁੱਖ ਹੈ ਬਿਮਾਰ ਪਸ਼ੂ। ਬਿਮਾਰ ਪਸ਼ੂ ਇੱਕ ਕਈ ਬਿਮਾਰ ਹੋਰ ਹੈਲਦੀ ਜਾਨਵਰਾਂ ਨੂੰ ਬਿਮਾਰ ਕਰ ਸਕਦਾ ਹੈ, ਇਸ ਲਈ ਉਸ ਨੂੰ ਅਲੱਗ ਰੱਖਣਾ ਬਹੁਤ ਜ਼ਰੂਰੀ ਹੈ। ਇਸ ਤੋਂ ਇਲਾਵਾ ਬਿਮਾਰ ਪਸ਼ੂ ਤੇ ਵਰਤੇ ਜਾਣ ਵਾਲੇ ਸੰਦ, ਉਪਕਰਨ, ਉਹ ਸਾਰੇ ਬਿਮਾਰੀ ਫੈਲਾ ਸਕਦੇ ਹਨ। ਅਤੇ ਨਾਲ ਹੀ ਫਾਰਮ ਵੇਸਟ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਆਮ ਤੌਰ ਤੇ ਆਪਾਂ ਕਈ ਫਾਰਮਾਂ ਤੇ ਦੇਖਿਆ ਹੋਵੇਗਾ ਕਿ ਜਿਹੜਾ ਫਾਰਮ ਦਾ ਗੋਹਾ ਹੈ, ਆਪਾਂ ਉਸ ਨੂੰ ਵੀ ਪਾਣੀ ਦੇ ਵਿੱਚ ਘੋਲ ਕੇ ਜਿੱਥੇ ਪੱਠੇ ਬੀਜੇ ਹੋਏ ਉਹਨਾਂ ਖੇਤਾਂ ਦੇ ਵਿੱਚ ਛੱਡ ਦਿੰਦੇ ਆ ਤੇ ਉਹੀ ਪੱਠਿਆਂ ਰਾਹੀਂ ਮੁੜ ਕੇ ਬਿਮਾਰੀ ਫਾਰਮ ਤੇ ਬਹੁਤ ਤੇਜ਼ੀ ਨਾਲ, ਜਿਵੇਂ ਕਿ ਇੱਕ ਜੇਡੀ ਦੀ ਬਿਮਾਰੀ ਹੁੰਦੀ ਹੈ ਜਾਂ BVD ਦੀ ਬਿਮਾਰੀ ਹੈ ਜਾਂ ਸਾਲਮੋਨੈਲਾ ਹੈ ਜਾਂ ਈਕੋਲਾਈ ਹੈ ਜਾਂ ਕ੍ਰਿਪਟੋਸਪੋਰੀਡੀਅਮ ਹੈ, ਇਹੋ ਜਿਹੀਆਂ ਕਈਆਂ ਬਿਮਾਰੀਆਂ ਉਸ ਰਸਤੇ ਵੀ ਫਾਰਮ ਤੇ ਫੈਲ ਸਕਦੀਆਂ ਹਨ।
ਕਈ ਵਾਰੀ ਸਾਡੇ ਫਾਰਮਾਂ ਤੇ ਬੜੀਆਂ ਸਾਰੀਆਂ ਚੋਰ ਮੋਰੀਆਂ ਹੁੰਦੀਆਂ ਵੀ ਕੋਈ ਕਿਸੇ ਪਾਸਿਓਂ ਲੰਘ ਗਿਆ, ਕੋਈ ਕਿਸੇ ਪਾਸਿਓਂ ਅੰਦਰ ਆ ਗਿਆ, ਜਾਂ ਫਾਰਮਾਂ ਦੇ ਉੱਤੇ ਸਾਨੂੰ ਇਸ ਤਰੀਕੇ ਦਾ ਕੋਈ ਪ੍ਰਬੰਧ ਕਰਨ ਦੀ ਲੋੜ ਪੈ ਸਕਦੀ ਆ ਕਿ ਜਿਹਦੇ ਵਿੱਚ ਅਸੀਂ ਕੋਈ ਉਹਦੇ ਐਂਟਰੀ, ਉਹਦੇ ਬਾਹਰ ਨਿਕਲਣ ਵਾਲੇ ਜਿਹੜੇ ਆ, ਉਸ ਪੱਖੋਂ ਜੇ ਵੇਖੀਏ ਤੇ ਫਾਰਮਾਂ ਦੀ ਬਣਤਰ ਕਿਹੋ ਜਿਹੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਅਸੀਂ ਜਿਹੜਾ ਉਹ ਪੂਰੀ ਇਹੋ ਜਿਹੀ ਜੈਵਿਕ ਸੁਰੱਖਿਆ ਜਿਹੜੀ ਆ ਉਹ ਪੱਕੀ ਕਰ ਸਕੀਏ?
ਇਹਨੂੰ ਆਪਾਂ ਕੰਸਟਰਕਸ਼ਨਲ ਬਾਇਓਸਿਕਿਉਰਿਟੀ ਜਾਂ ਇਨਫਰਾਸਟਰਕਚਰਲ ਬਾਇਓਸਿਕਿਉਰਿਟੀ ਵੀ ਕਹਿ ਦਿੰਦੇ ਆ। ਇਹਦੇ ਜਿਹੜੇ ਮੁੱਖ ਮੁੱਖ ਕੰਪੋਨੈਂਟ ਹਨ, ਉਹ 'ਚ ਸਭ ਤੋਂ ਇੰਪੋਰਟੈਂਟ ਇਹ ਹੈ ਕਿ ਫਾਰਮ ਦੀ ਜਿਹੜੀ ਲੋਕੇਸ਼ਨ ਆ, ਫਾਰਮ ਦਾ ਜਿਹੜਾ ਦੂਰੀ ਹੈ ਜਾਂ ਡਿਸਟੈਂਸ ਹੈ, ਉਹ ਇੱਕ ਫਾਰਮ ਤੋਂ ਦੂਸਰੇ ਫਾਰਮ ਦਾ ਕਿੰਨਾ ਹੋਵੇ। ਆਈਡੀਅਲੀ ਘੱਟੋ ਘੱਟ ਤਾਂ ਅਸੀਂ ਕਹਿੰਦੇ ਹਾਂ ਕਿ 5 ਕਿਲੋਮੀਟਰ ਹੋਵੇ ਜੀ, ਪਰ ਆਪਣੇ ਤੁਹਾਨੂੰ ਜਿਵੇਂ ਤੁਸੀਂ ਜਾਣਦੇ ਹੋ ਪਿੰਡ ਨੇੜੇ ਨੇੜੇ ਆ, 5 ਕਿਲੋਮੀਟਰ ਦਾ ਫਾਸਲਾ ਰੱਖਣਾ ਥੋੜ੍ਹਾ ਮੁਸ਼ਕਲ ਹੈ। ਪਰ ਫਿਰ ਵੀ ਅਸੀਂ ਨਵੇਂ ਕਿਸਾਨ ਵੀਰਾਂ ਨੂੰ, ਪਸ਼ੂ ਪਾਲਕ ਵੀਰਾਂ ਨੂੰ ਇਹ ਸਲਾਹ ਦਿੰਦੇ ਹਾਂ ਕਿ ਜਦੋਂ ਨਵਾਂ ਫਾਰਮ ਖੋਲ੍ਹਣਾ ਵਾ ਤੇ ਉਹ ਤੁਸੀਂ ਆਪਣੇ ਪਿੰਡ ਤੋਂ ਦੂਰ ਖੇਤਾਂ ਦੇ ਵਿੱਚ ਕਿਤੇ ਖੋਲ੍ਹੋ ਤੇ ਘੱਟੋ ਘੱਟ 2 ਕਿਲੋਮੀਟਰ ਦਾ ਫਾਸਲਾ ਰਿਹਾਇਸ਼ ਤੋਂ ਤੇ ਕਿਸੇ ਦੂਸਰੇ ਫਾਰਮ ਤੋਂ ਜ਼ਰੂਰ ਹੋਵੇ। ਦੂਸਰੀ ਗੱਲ ਆ ਗਈ ਜੀ ਫਾਰਮ ਦੀ ਪੈਰੀਮੀਟਰ ਫੈਂਸਿੰਗ, ਫਾਰਮ ਦਾ ਬਾਗਲਾ। ਫਾਰਮ ਨੂੰ ਚਾਰੋਂ ਪਾਸਿਓਂ ਵਾਗਲਾ ਕਰਨਾ, ਜਿਸ ਦੀ ਕਿ ਜਿਹੜੀ ਹਾਈਟ ਹੈ ਉਹ ਘੱਟੋ ਘੱਟ 5 ਤੋਂ 6 ਫਿਟ ਹੋਵੇ, ਤਾਂ ਕਿ ਕੋਈ ਵੀ ਅਵਾਰਾ ਜਾਨਵਰ, ਕੁੱਤਾ ਉਹਨੂੰ ਫਲਾਂਗ ਨਾ ਸਕੇ, ਉਹ ਬੜਾ ਜ਼ਰੂਰੀ ਹੈ। ਫਾਰਮ ਦਾ ਇੱਕ ਹੀ ਐਂਟਰੀ ਤੇ ਐਗਜ਼ਿਟ ਪੁਆਇੰਟ ਹੋਵੇ, ਇੱਕ ਹੀ ਜਗ੍ਹਾ ਤੋਂ ਆਪਾਂ ਅੰਦਰ ਆ ਸਕੀਏ ਤੇ ਬਾਹਰ ਜਾ ਸਕੀਏ, ਤੇ ਐਂਟਰੀ ਅਤੇ ਐਗਜ਼ਿਟ ਪੁਆਇੰਟ ਦੇ ਉੱਤੇ ਇੱਕ ਫੁੱਟ ਬਾਥ ਤੇ ਟਾਇਰ ਬਾਥ ਬਣਾਉਣਾ ਬਹੁਤ ਜ਼ਰੂਰੀ ਹੈ ਜੀ, ਤਾਂ ਜੋ ਜਿਹੜਾ ਵੀ ਵਿਅਕਤੀ ਫਾਰਮ ਵਿੱਚ ਦਾਖਲ ਹੁੰਦਾ ਹੈ ਉਹ ਫੁੱਟ ਬਾਥ 'ਚ ਅਸੀਂ ਦਵਾਈ ਪਾਈ ਹੋਊਗੀ, ਡਿਸਇਨਫੈਕਟੈਂਟ ਪਾਇਆ ਹੋਊਗਾ, ਉਹਦੇ ਵਿੱਚ ਲੰਘ ਕੇ ਆਵੇ। ਤੇ ਨਾਲ ਹੀ ਟਾਇਰ ਬਾਥ, ਜੇ ਕੋਈ ਇਹੋ ਜਿਹਾ ਫਾਰਮ ਵਾਹਨ ਹੈ ਜਿਹੜਾ ਫਾਰਮ 'ਚ ਸਾਨੂੰ ਲੈ ਕੇ ਹੀ ਆਉਣਾ ਪਵੇਗਾ, ਜਿਵੇਂ ਫਾਰਮ ਦੇ ਟਰੈਕਟਰ ਟਰਾਲੀ ਹੁੰਦੇ ਆ, ਪੱਠੇ ਵਾਲੇ, ਗੋਹੇ ਵਾਲੇ, ਉਹ ਸਾਰੇ ਉਸ ਟਾਇਰ ਬਾਥ ਦੇ ਵਿੱਚੋਂ ਹੀ ਲੰਘ ਕੇ ਆਉਣ। ਤੇ ਉਸ ਟਾਇਰ ਬਾਥ ਦਾ ਜਿਹੜਾ ਡਾਇਮੈਂਸ਼ਨ ਹੈ ਉਹ 5.5 ਮੀਟਰ ਘੱਟੋ ਘੱਟ ਲੰਬਾ, 3.5 ਮੀਟਰ ਘੱਟੋ ਘੱਟ ਚੌੜਾ ਤੇ ਘੱਟੋ ਘੱਟ 6 ਤੋਂ 10 ਇੰਚ ਡੂੰਘਾ ਹੋਵੇ, ਤਾਂ ਕਿ ਜਿਹੜਾ ਟਾਇਰ ਹੈ ਉਹ ਚੰਗੀ ਤਰ੍ਹਾਂ ਉਹਦੇ ਵਿੱਚੋਂ ਜੀ ਲੰਘ ਸਕੇ। ਇਸ ਤੋਂ ਇਲਾਵਾ ਫਾਰਮ ਦੇ ਵਿੱਚ ਤੁਸੀਂ ਐਂਟਰੈਂਸ ਤੇ ਵੀ ਤੇ ਹੋਰ ਕਈ ਜਗ੍ਹਾ ਦੇ ਉੱਤੇ ਵੀ ਫੁੱਟਬਾਥ ਬਣਾ ਸਕਦੇ ਹੋ, ਤੇ ਨਾਲ ਹੀ ਹੱਥ ਧੋਣ ਦੀ ਵਿਵਸਥਾ ਕਰਨੀ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਇੱਕ ਵਾਰ ਸਿਰਫ ਇਕੱਲੇ ਹੱਥ ਧੋਣ ਨਾਲ ਹੀ ਚੰਗੀ ਤਰ੍ਹਾਂ ਕਈ ਬਿਮਾਰੀਆਂ ਜਿਹੜੀਆਂ ਫਾਰਮ 'ਚ ਦਾਖਲ ਹੋਣ ਅਤੇ ਫੈਲਣ ਤੋਂ ਰੋਕ ਸਕਦੇ ਹਾਂ। ਇਸ ਕਰਕੇ ਉਹਦਾ ਵੀ ਪ੍ਰਬੰਧ ਕੀਤਾ ਜਾਵੇ। ਤੇ ਨਾਲ ਹੀ ਫਾਰਮ ਦਾ ਜੇ ਕੋਈ ਦਫ਼ਤਰ ਹੈ, ਵੱਡਾ ਫਾਰਮ ਹੈ, ਫੀਡ ਸਟੋਰ ਹੈ, ਫੀਡ ਸਟੋਰ ਚੂਹਾ ਉੱਥੇ ਨਾ ਹੋਣ, ਉਹਦੇ ਖੁੱਡਾ ਨਾ ਹੋਣ, ਡਰਾਈ ਰਹਿੰਦਾ ਹੋਵੇ। ਫਾਰਮ ਦਾ ਦਫ਼ਤਰ, ਕੁਤਰੇ ਵਾਲੀਆਂ ਮਸ਼ੀਨਾਂ, ਉਹ ਸਾਰੀਆਂ ਇੱਕ ਪਾਸੇ ਹੋਣ, ਪਸ਼ੂਆਂ ਦੇ ਜਿਹੜੇ ਵਾੜੇ ਜਾਂ ਸ਼ੈੱਡ ਹੈਗੇ ਆ ਉਹਨਾਂ ਦੇ ਵੱਲ ਨਾ ਹੋਣ।
ਅਸੀਂ ਵੀ ਹੁਣ ਜਦੋਂ ਤੁਹਾਡੇ ਫਾਰਮ ਤੇ ਆਏ ਆ, ਉਹ 'ਚ ਬੱਚਾ ਜਿਹਾ ਲੰਘ ਕੇ ਆਏ ਜੀ ਉਸੇ ਤਰੀਕੇ ਦਾ।
ਜੀ ਜੀ
ਤੇ ਜਦੋਂ ਫਿਰ ਡਾਕਟਰ ਸਾਹਿਬ ਇਹੋ ਜਿਹਾ ਅਸੀਂ ਬਣਾਉਂਦੇ ਆ ਤਾਂ ਤੁਸੀਂ ਸਾਈਜ਼, ਆਕਾਰ, ਪ੍ਰਕਾਰ ਜਿਹੜਾ ਦੱਸ ਦਿੱਤਾ, ਉਹਦੇ ਵਿੱਚ ਫਿਰ ਕੀ ਕੁਛ ਪਾਉਣਾ ਹੈ, ਜਿਹੜੇ ਕੋਈ ਰਸਾਇਣ ਪਾਉਣੇ ਆ ਤੇ ਉਹ ਕਿੰਨੇ ਕੁ ਚਿਰ ਬਾਅਦ ਬਦਲਦੇ ਰਹਿਣਾ ਹੈ?
ਹਾਂਜੀ ਹਾਂਜੀ।
ਤੇ ਦੂਜਾ ਤੁਸੀਂ ਦੱਸਿਆ ਕਿ ਜਿਵੇਂ ਆਪਣੇ ਕੋਈ ਸੰਦ ਨੇ, ਕੋਈ ਇੰਪਲੀਮੈਂਟਸ ਨੇ, ਉਹਨਾਂ ਦੇ ਵਾਸਤੇ ਉਹ ਕਿਹੜੀਆਂ-ਕਿਹੜੀਆਂ ਇਹੋ ਜਿਹੀਆਂ ਚੀਜ਼ਾਂ ਜਿਨ੍ਹਾਂ ਦੇ ਨਾਲ ਆਪਾਂ ਇਹਨਾਂ ਨੂੰ ਸਾਫ਼ ਸੁਥਰਾ ਰੱਖ ਸਕਦੇ ਹਾਂ ਜੀ?
ਸਭ ਤੋਂ ਜਿਹੜਾ ਕਾਮਨ ਹੈ ਉਹ ਤਾਂ ਆਪਾਂ ਜਿਹੜਾ ਆਪਾਂ ਪੰਜਾਬੀ 'ਚ ਕਲੀ ਜਾਂ ਚੂਨਾ ਕਹਿ ਦਿੰਦੇ ਆ, ਕੈਲਸ਼ੀਅਮ ਹਾਈਡਰੋਕਸਾਈਡ ਜਾਂ ਸਲੇਕਡ ਲਾਈਮ, ਉਹ ਵਰਤਿਆ ਜਾ ਸਕਦਾ ਹੈ। ਨਾਲ ਹੀ ਲਾਲ ਦਵਾਈ ਪੋਟਾਸ਼ੀਅਮ ਪਰਮੈਂਗਨੇਟ 1 ਤੋਂ 2 ਮਿਲੀਗ੍ਰਾਮ 1 ਲੀਟਰ ਦੇ ਵਿੱਚ ਪਾ ਕੇ ਉਹ ਵਰਤਿਆ ਜਾ ਸਕਦਾ ਹੈ। ਨੀਲਾ ਥੋਥਾ, ਉਹਦਾ 4 ਤੋਂ 5% ਘੋਲ, ਉਸ ਤੋਂ ਇਲਾਵਾ ਫਿਨੋਲ, ਉਸ ਤੋਂ ਇਲਾਵਾ ਕੁਆਟਰਨਰੀ ਅਮੋਨੀਅਮ ਕੰਪਾਊਂਡਸ ਹੁੰਦੇ ਆ ਜੀ, ਫਾਰਮੈਲਿਨ, ਫਾਰਮੈਲਡੀਹਾਈਡ ਸੋਲਿਊਸ਼ਨ ਜਿਹੜਾ 4 ਤੋਂ 5% ਉਹ ਵੀ ਇਸਤੇਮਾਲ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਬਲੀਚ, ਉਹ ਵੀ ਸੋਡੀਅਮ ਹਾਈਪੋਕਲੋਰਾਈਟ, ਇਹ ਜਿਹੇ ਕਾਮਨ ਡਿਸਇਨਫੈਕਟੈਂਟ ਨੇ। ਇਸ ਤੋਂ ਇਲਾਵਾ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਕਈ ਬਰੋਡ ਸਪੈਕਟਰਮ ਡਿਸਇਨਫੈਕਟੈਂਟ ਮਿਲਦੇ ਹਨ। ਸਾਡਾ ਮਕਸਦ ਇਹ ਹੋਣਾ ਚਾਹੀਦਾ ਕਿ ਜਿਹੜਾ ਡਿਸਇਨਫੈਕਟੈਂਟ ਹੈ ਉਹ ਆਰਗੈਨਿਕ ਮੈਟਰ ਦੇ ਵਿੱਚ ਕੰਮ ਕਰਨ ਯੋਗ ਹੋਵੇ ਅਤੇ ਸਾਨੂੰ ਇਹ ਪਤਾ ਹੋਵੇ ਵੀ ਕਿ ਆਰਗੈਨਿਕ ਮੈਟਰ ਜਾਂ ਜਿਹੜਾ ਜੈਵਿਕ ਪਦਾਰਥ ਹੈ ਉਹਦੇ ਵਿੱਚ ਉਹ ਇਫੈਕਟਿਵ ਹੋਵੇ ਉੱਥੇ। ਦੂਸਰਾ, ਉਹਨੂੰ ਆਪਾਂ ਸਹੀ ਸਮਾਂ ਦੇਣਾ ਵਾ। ਇੱਕ ਵਾਰ ਉਹਨੂੰ ਜਦੋਂ ਯੂਜ਼ ਕਰਨਾ ਵਾ ਅਤੇ ਘੱਟੋ ਘੱਟ ਇੱਕ ਵਾਰ ਜਦੋਂ ਆਪਾਂ ਉਹਨੂੰ ਯੂਜ਼ ਕਰ ਲਿਆ, ਉਹਨੂੰ 3-4 ਘੰਟੇ ਧੁੱਪ ਲੱਗਣ ਦਈਏ ਜੇ ਆਪਾਂ ਉਹਨੂੰ ਸ਼ੈੱਡ 'ਚ ਵਰਤਦੇ ਹਾਂ।
ਡਾਕਟਰ ਸਾਹਿਬ, ਤੁਸੀਂ ਆਪਣੀ ਪਹਿਲੀ ਗੱਲਬਾਤ ਦੇ ਵਿੱਚ ਨਾ ਦੋ ਸ਼ਬਦਾਂ ਦਾ ਪ੍ਰਯੋਗ ਕੀਤਾ ਸੀ, ਕੁਆਰੰਟਾਈਨ ਤੇ ਆਈਸੋਲੇਸ਼ਨ, ਕਿ ਵੱਖਰਿਆਂ ਰੱਖਣਾ ਕੁਛ ਚਿਰ ਤੇ ਇਕਾਂਤਵਾਸ।
ਜੀ ਹਾਂਜੀ ਹਾਂਜੀ।
ਹੁਣ ਜੇ ਅਸੀਂ ਥੋੜ੍ਹਾ ਜਿਹਾ ਇਹਦੇ ਵਿਸਥਾਰ ਦੇ ਵਿੱਚ ਜਾਈਏ ਕਿ ਕੁਆਰੰਟਾਈਨ ਤੇ ਆਈਸੋਲੇਸ਼ਨ ਜਿਹੜੇ ਆ ਉਹ ਧਾਰਾਵਾਂ ਕਿੱਥੇ ਜਿਹੜੀਆਂ ਵਰਤੀਆਂ ਜਾਂਦੀਆਂ ਹੈ ਤੇ ਉਹਨਾਂ ਦਾ ਸਮਾਂ ਜਿਹੜਾ ਵਾ ਉਹ ਕਿਸ ਤਰੀਕੇ ਦਾ ਹੋਣਾ ਚਾਹੀਦਾ ਜੀ?
ਜੀ ਜੀ। ਹੋਣਾ ਇਹ ਚਾਹੀਦਾ ਵੀ ਸਾਨੂੰ ਕਲੋਜ਼ ਹਰਡ ਰੱਖਣਾ ਚਾਹੀਦਾ ਜੀ, ਤਾਂ ਕਿ ਤੁਹਾਡੇ ਫਾਰਮ 'ਤੇ ਬਾਹਰੋਂ ਨਾ ਕੋਈ ਜਾਨਵਰ ਆਵੇ ਅਤੇ ਨਾ ਹੀ ਫਾਰਮ ਤੋਂ ਬਾਹਰ ਜਾਵੇ। ਪਰ ਅੱਜ ਕੱਲ੍ਹ ਦੇ ਜਿਹੜਾ ਆਪਣੀ ਡੇਅਰੀ ਫਾਰਮਿੰਗ ਦਾ ਕਿੱਤਾ ਵਾ ਜਾਂ ਜਿਹੜਾ ਸਿਸਟਮ ਚੱਲ ਰਿਹਾ, ਉਸ ਦੇ ਵਿੱਚ ਕਲੋਜ਼ ਹਰਡ ਰੱਖਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਫਾਰਮ ਤੋਂ ਬਾਹਰ ਤੋਂ ਸਾਨੂੰ ਜਾਨਵਰ ਨਵੇਂ ਖਰੀਦਣੇ ਪੈਂਦੇ ਆ, ਫਾਰਮਰ ਆਪਣੇ ਮੰਡੀਆਂ ਮੇਲਿਆਂ 'ਚ ਵੀ ਜਾਂਦੇ ਆ। ਇਸ ਕਰਕੇ ਜਦੋਂ ਵੀ ਅਸੀਂ ਨਵਾਂ ਕੋਈ ਜਾਨਵਰ ਖਰੀਦਦੇ ਹਾਂ ਅਤੇ ਉਹ ਜਿਹਾ ਜਾਨਵਰ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਉਹ ਕੋਈ ਬਿਮਾਰੀ ਨੂੰ ਇਨਕਿਊਬੇਟ ਕਰਦਾ ਹੋ ਸਕਦਾ ਵਾ, ਇਸ ਕਰਕੇ ਜਦੋਂ ਵੀ ਕੋਈ ਨਵਾਂ ਜਾਨਵਰ ਖਰੀਦਣਾ ਇਹ ਬਹੁਤ ਜ਼ਰੂਰੀ ਆ ਵੀ ਅਸੀਂ ਉਹਨੂੰ ਸਿੱਧਾ ਹੀ ਆਪਣੇ ਵੱਗ ਦੇ ਵਿੱਚ ਨਾ ਪਾਈਏ।
ਜੀ।
ਕੁਛ ਇੱਕ ਮਿਆਦ ਲਈ, ਜਿਹੜੀ ਆਮ ਤੌਰ 'ਤੇ 3 ਤੋਂ 4 ਹਫ਼ਤੇ ਦੀ ਹੁੰਦੀ ਹੈ, ਉਹਨੂੰ ਵੱਗ ਤੋਂ ਅਲੱਗ ਰੱਖਣਾ ਹੁੰਦਾ ਹੈ। ਉਸ ਨੂੰ ਹੀ ਕੁਆਰੰਟਾਈਨ ਜਾਂ ਇਕਾਂਤਵਾਸ ਕਹਿ ਦਿੰਦੇ ਆ। ਜਿਹੜੀ ਆਪਾਂ ਇਨਫਰਾਸਟ੍ਰਕਚਰ ਬਾਇਓ ਸਿਕਿਉਰਿਟੀ ਦੀ ਗੱਲ ਕਰਦੇ ਸੀ, ਉਸ ਦੇ ਵਿੱਚ ਇਹ ਇੱਕ ਚੀਜ਼ ਇਹ ਵੀ ਧਿਆਨ ਰੱਖਣ ਯੋਗ ਹੈ ਵੀ ਜਿਹੜਾ ਆਪਾਂ ਕੁਆਰੰਟਾਈਨ ਕਰਨਾ ਜਾਨਵਰ ਨੂੰ ਜਾਂ ਇਕਾਂਤਵਾਸ ਰੱਖਣਾ, ਜਿਹੜਾ ਉਹਦਾ ਸ਼ੈੱਡ ਬਣਾਉਣਾ ਵਾ ਜੀ, ਉਹ ਆਪਣੇ ਜਿਹੜਾ ਹੈਲਦੀ ਵੱਗ ਆ ਉਸ ਤੋਂ ਘੱਟੋ ਘੱਟ 100 ਮੀਟਰ ਫਾਸਲੇ 'ਤੇ ਹੋਵੇ। ਸ਼ੈੱਡ ਹੋਵੇ, ਕੋਈ ਦਰਖਤ ਹੋਵੇ, ਕੋਈ ਜਗ੍ਹਾ ਹੋਵੇ ਜਿੱਥੇ ਆਪਾਂ ਉਹਨੂੰ ਬਾਕੀ ਜਾਨਵਰਾਂ ਤੋਂ ਅਲੱਗ ਰੱਖੀਏ, ਉਹਦੇ ਅਲੱਗ ਹੀ ਉੱਥੇ ਉਪਕਰਨ ਹੋਣ, ਬੇਲਚੇ, ਪਾਣੀ ਦਾ, ਖੁਰਾਕ ਦਾ ਸਾਰਾ ਬੰਦੋਬਸਤ ਉੱਥੇ ਅਲੱਗ ਹੋਵੇ, ਅਲੱਗ ਹੀ ਉੱਥੇ ਉਹਨੂੰ ਉਹਦੀ ਸਾਫ਼ ਸਫਾਈ ਕਰਨ ਨੂੰ ਕੋਈ ਵਰਕਰ ਹੋਵੇ। ਦੂਸਰਾ ਜੀ, ਜਦੋਂ ਆਪਾਂ ਨਵਾਂ ਜਾਨਵਰ ਖਰੀਦਣਾ, ਜਿਹੜੀ ਚੀਜ਼ ਦਾ ਧਿਆਨ ਰੱਖਣਾ ਵੀ ਉਸ ਪਹਿਲੀ ਗੱਲ ਤਾਂ ਜਿਹੜੇ ਵੀ ਫਾਰਮ ਤੋਂ ਆਪਾਂ ਪਸ਼ੂ ਖਰੀਦਣ ਲੱਗੇ ਆ, ਉਹ ਫਾਰਮ ਇੱਕ ਭਰੋਸੇਯੋਗ ਹੋਵੇ, ਸਾਨੂੰ ਪਤਾ ਹੋਵੇ ਇਸ ਫਾਰਮ ਤੇ ਕਿਹੜੀ ਕੋਈ ਬਿਮਾਰੀ ਤਾਂ ਨਹੀਂ ਹੈਗੀ। ਕੋਈ ਕਈ ਵਾਰ ਤੂ ਜਾਣ ਦੀ ਬਿਮਾਰੀ ਉਸ ਫਾਰਮ ਤੇ ਜਾਂ ਬਰੂਸਲੋਸਿਸ ਦੀ ਬਿਮਾਰੀ ਹੋਵੇ, ਆਪਾਂ ਨੂੰ ਪਤਾ ਨਾ ਲੱਗੇ, ਆਪਣੇ ਫਾਰਮ ਤੇ ਪਸ਼ੂ ਲਿਆਂਦਾ ਤੇ ਉਹ ਸਾਰਾ ਵੱਗ ਖਰਾਬ ਕਰ ਦੇਗਾ। ਉਸ ਫਾਰਮ ਦੀ ਵੈਕਸੀਨੇਸ਼ਨ ਦਾ ਰਿਕਾਰਡ ਪਤਾ ਹੋਵੇ। ਜਦੋਂ ਉਹ ਪਸ਼ੂ ਤੁਸੀਂ ਖਰੀਦਣ ਲੱਗੇ ਆ, ਉਸ ਤੋਂ ਪਹਿਲਾਂ ਉਹਨੂੰ ਕੁਝ ਕੁ ਬਿਮਾਰੀਆਂ ਜਿਵੇਂ ਕਿ ਟੀਬੀ, ਜੇਡੀ, ਬਰੂਸੇਲੋਸਿਸ ਅਤੇ ਮਸਟਾਈਟਿਸ ਲਈ ਉਸ ਦੀ ਜਾਂਚ ਕਰਾਈਏ। ਉਸ ਤੋਂ ਬਾਅਦ 'ਚ ਹੀ ਆਪਾਂ ਪਸ਼ੂ ਜਿਹੜਾ ਹੈਗਾ ਉਸ ਨੂੰ ਫਾਰਮ ਵਿੱਚ ਦਾਖਲ ਕਰੀਏ, ਕੁਆਰੰਟਾਈਨ ਦੇ ਵਿੱਚ ਰੱਖੀਏ। ਕੁਆਰੰਟਾਈਨ ਦੇ ਵਿੱਚ ਵੀ ਉਹਨੂੰ ਇੱਕ ਵਾਰ ਦੁਬਾਰਾ ਤੋਂ ਅਸੀਂ ਬਰੂਸੇਲੋਸਿਸ ਦੇ ਲਈ ਟੈਸਟ ਕਰਾਉਣ ਦੀ ਰਿਕਮੈਂਡੇਸ਼ਨ ਕਰਦੇ ਹਾਂ। ਤੇ ਕੁਆਰੰਟਾਈਨ ਦੇ ਵਿੱਚ ਹੀ ਕਈ ਵਾਰ ਪਸ਼ੂਆਂ ਦੇ ਪਿੱਛੇ ਆਉਂਦੇ ਹੁੰਦੇ ਚਿੱਚੜ ਲੱਗੇ ਹੁੰਦੇ ਆ, ਤੇ ਉਸ ਦੇ ਵਿੱਚ ਹੀ ਸਾਨੂੰ ਇਹ ਚਾਹੀਦਾ ਵਾ ਕਿ ਉਹਦੇ ਚਿੱਚੜਾਂ ਦੇ ਰੋਕਥਾਮ ਦੇ ਉਪਰਾਲੇ ਕਰ ਲਈਏ, ਜਿਹੜੇ ਅੰਦਰਲੇ ਪਰਜੀਵੀ ਆ ਉਸ ਦੇ ਲਈ ਉਹਦੀ ਡੀਵਰਮਿੰਗ ਕਰ ਦਈਏ। ਤੇ ਜਿਹੜਾ ਵੀ ਟੀਕਾਕਰਨ ਤੁਸੀਂ ਫਾਰਮ ਤੇ ਕਰਦੇ ਪਏ ਹੋ, ਜਿਹੜਾ ਤੁਹਾਡਾ ਟੀਕਾ ਵੈਕਸੀਨੇਸ਼ਨ ਸ਼ਡਿਊਲ ਚੱਲਦਾ ਪਿਆ ਵਾ, ਉਹ ਵੈਕਸੀਨੇਸ਼ਨ ਸ਼ਡਿਊਲ ਉਸ ਐਨੀਮਲ ਤੇ ਕਰਕੇ, ਕੁਆਰੰਟਾਈਨ ਪੂਰਾ ਕਰਕੇ, ਉਹਦੀ ਨਿਗਰਾਨੀ ਕਰਕੇ ਫੇਰ ਹੀ ਉਸ ਨੂੰ ਵੱਗ ਚ ਵਾੜੀਏ।
ਜੀ।
ਇਸ ਤੋਂ ਇਲਾਵਾ ਹੋ ਗਿਆ ਜੀ ਆਈਸੋਲੇਸ਼ਨ। ਆਈਸੋਲੇਸ਼ਨ ਭਾਵ ਕਿ ਜਿਹੜਾ ਪਸ਼ੂ ਤੁਹਾਡੇ ਵਗ ਤੇ ਬਿਮਾਰ ਹੈਗਾ ਵਾ, ਉਹਨੂੰ ਆਪਣੇ ਵਗ ਤੋਂ ਅਲੱਗ ਕਰਕੇ ਜਦ ਤੱਕ ਉਹ ਠੀਕ ਨਹੀਂ ਹੋ ਜਾਂਦਾ, ਫਿਰ ਹੀ ਉਸ ਨੂੰ ਵਗ ਦੇ ਵਿੱਚ ਦਾਖਲ ਕੀਤਾ ਜਾਵੇ।
ਜੀ। ਡਾਕਟਰ ਸਿੱਖ ਤਜਿੰਦਰ ਜੀ, ਤੁਸੀਂ ਬਹੁਤ ਵਿਸਥਾਰ ਦੇ ਵਿੱਚ ਜਿਹੜਾ ਉਹ ਦੱਸਿਆ ਕਿ ਅਸੀਂ ਆਪਣੇ ਫਾਰਮਾਂ ਦੀ ਜੈਵਿਕ ਸੁਰੱਖਿਆ ਜਾਂ ਬਾਇਓਸਿਕਿਉਰਿਟੀ ਜਿਹੜੀ ਕਿਵੇਂ ਰੱਖ ਸਕਦੇ ਹਾਂ।
ਜੀ
ਤੇ ਅਸੀਂ ਵੀ ਆਸ ਕਰਦੇ ਹਾਂ ਕਿ ਕਿਸਾਨ ਵੀਰੋ ਵੇਖੋ, ਅਸੀਂ ਮਾਹਰਾਂ ਨੂੰ ਤੁਹਾਡੇ ਰੂਬਰੂ ਤਾਂ ਹੀ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਨੂੰ ਤੁਸੀਂ ਅਪਣਾਓ। ਪਸ਼ੂ ਕੀਮਤੀ ਨੇ, ਸਾਡੇ ਪਰਿਵਾਰਕ ਜੀਆਂ ਵਾਂਗ ਜਿਹੜੇ ਬਣ ਜਾਂਦੇ ਨੇ, ਤੇ ਇਸ ਕਰਕੇ ਉਹਨਾਂ ਦੀ ਸਿਹਤ, ਸੁਰੱਖਿਆ ਤੇ ਉਤਪਾਦਨ ਤੇ ਤੁਹਾਡੀ ਆਰਥਿਕਤਾ ਜਿਹੜੀ ਆ ਉਹ ਸਾਰੀਆਂ ਪ੍ਰਫੁੱਲਤ ਹੋਣੀਆਂ ਚਾਹੀਦੀਆਂ। ਇਹਨਾਂ ਚੀਜ਼ਾਂ ਦਾ ਜਿਹੜਾ ਉਪਯੋਗ ਕਰੋ, ਲਾਹਾ ਲਓ, ਤਾਂ ਕਿ ਅਸੀਂ ਆਪਣੇ ਪਸ਼ੂ ਤੁਹਾਨੂੰ ਜਿਹੜਾ ਸੁਰੱਖਿਅਤ ਰੱਖ ਸਕੀਏ। ਬਹੁਤ ਸ਼ੁਕਰੀਆ ਡਾਕਟਰ ਸਾਹਿਬ।
ਧੰਨਵਾਦ ਜੀ।
ਡੇਅਰੀ ਫਾਰਮ ਤੇ ਬਾਇਓ ਸਿਕਿਉਰਿਟੀ ਪ੍ਰਬੰਧ ਤੇ ਬਹੁਤ ਵਧੀਆ ਜਾਣਕਾਰੀ ਸਾਨੂੰ ਦਿੱਤੀ ਗਈ ਹੈ। ਇਸੇ ਤਰ੍ਹਾਂ ਹੀ ਇੱਕ ਸਫਲ ਪਸ਼ੂ ਪਾਲਕ ਜੋ ਕਿ ਯਾਦਵਿੰਦਰ ਸਿੰਘ ਜੀ ਨੇ, ਲੁਧਿਆਣਾ ਦੇ ਹੀ ਵਸਨੀਕ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਪਿਆਰੇ ਕਿਸਾਨ ਵੀਰੋ, ਪਸ਼ੂ ਫਾਰਮ ਵਿੱਚ ਬਾਇਓਸਿਕਿਉਰਿਟੀ ਇਸ ਵਿਸ਼ੇ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਥਰੀਕੇ ਕਲਾਂ ਦੇ ਵਿੱਚ, ਜਿੱਥੇ ਇੱਕ ਬਹੁਤ ਹੀ ਉੱਦਮੀ ਕਿਸਾਨ ਵੀਰ ਨੇ ਬੜੇ ਵੱਡੇ ਪੱਧਰ ਤੇ ਡੇਅਰੀ ਫਾਰਮ ਖੋਲ੍ਹਿਆ ਹੋਇਆ। ਬਹੁਤ ਹੀ ਵਧੀਆ ਡੇਅਰੀ ਫਾਰਮ ਹੈ। ਮੇਰੀ ਮੁਰਾਦ ਹੈ, ਮੇਰੇ ਨਾਲ ਖੜੇ ਨੇ ਸਰਦਾਰ ਯਾਦਵਿੰਦਰ ਸਿੰਘ ਗਰੇਵਾਲ ਜੀ। ਸਭ ਤੋਂ ਪਹਿਲਾਂ ਮੈਂ ਤੁਹਾਡੇ ਬਾਰੇ ਪੁੱਛਣਾ ਚਾਹੂੰਗਾ ਕਿ ਕਿਸ ਤਰ੍ਹਾਂ ਇਹ ਜਿਹੜਾ ਸੀ ਡੇਅਰੀ ਫਾਰਮ ਵੱਲ ਨੂੰ ਤੁਸੀਂ ਮੁੜੇ?
Father Sahib as a veterinary doctor ਸੀਗੇ ਅਤੇ ਜੋਬ ਦੇ ਹੁੰਦੇ ਹੋਏ ਉਹਨਾਂ ਨੇ ਨਾਲ ਕੰਮ ਸਟਾਰਟ ਕੀਤਾ ਸੀਗਾ। ਪਹਿਲਾਂ ਸੇਲ ਪਰਚੇਜ਼ ਦਾ ਕੰਮ ਸੀਗਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਨਾਲ as a dairy farm start ਕੀਤਾ 79 ਦੇ ਵਿੱਚ।
ਜੀ। ਹੂੰ
ਅਤੇ ਉਸ ਤੋਂ ਬਾਅਦ ਨਾਲ ਦੀ ਨਾਲ ਮੈਂ ਸਟੱਡੀ ਵੀ ਕਰਦਾ ਰਿਹਾ ਅਤੇ ਨਾਲ ਡੇਅਰੀ ਫਾਰਮ ਦੇ ਵਿੱਚ ਵੀ ਹਿੱਸਾ ਲੈਂਦਾ ਰਿਹਾ ਸਾਰਾ।
ਹੂੰ ਹੂੰ ਹੂੰ।
ਅਤੇ ਉਸ 79 ਤੋਂ ਫਿਰ ਮੈਂ ਪ੍ਰੋਪਰ 1991 ਦੇ ਵਿੱਚ ਡੇਅਰੀ ਫਾਰਮ ਪ੍ਰੋਪਰ ਕਰਨ ਲੱਗ ਗਿਆ ਸੀਗਾ ਜੀ।
ਅੱਛਾ, ਤੁਸੀਂ ਮੈਨੂੰ ਇਹ ਦੱਸੋ, ਹੁਣ ਇਸ ਫਾਰਮ ਦੇ ਉੱਤੇ ਕਿੰਨੇ ਪਸ਼ੂ ਨੇ ਵੱਖ-ਵੱਖ ਤਰ੍ਹਾਂ ਦੇ ਤੇ ਕਿੰਨੀ ਕੁ ਇਹਨਾਂ ਦੀ ਗਿਣਤੀ ਹੈ, ਕਿੱਦਾਂ ਇਹ ਵਧੀਆ ਚੱਲ ਰਿਹਾ?
ਬਹੁਤ ਵਧੀਆ ਚੱਲ ਰਿਹਾ ਜੀ। ਅਸੀਂ ਤਕਰੀਬਨ ਇਸ ਟਾਈਮ 225 ਦੇ ਨੀਅਰ ਅਬਾਊਟ ਜਾਨਵਰ ਹੈਗੇ ਨੇ ਟੋਟਲ, ਜਿਹਦੇ 'ਚ ਮੱਝਾਂ ਵੀ ਨੇ, ਗਾਈਆਂ ਵੀ ਨੇ ਅਤੇ ਨਾਲ ਅਸੀਂ ਵੱਛੀਆਂ ਵੀ ਪਾਲਦੇ ਹਾਂ ਅਤੇ ਕੱਟੀਆਂ ਵੀ ਪਾਲਦੇ ਹਾਂ। ਹੁਣ ਕਾਫੀ ਸਮੇਂ ਤੋਂ ਨਵਾਂ ਡੰਗਰ ਕੋਈ ਨਹੀਂ ਖਰੀਦਿਆ, ਸਾਰੇ ਘਰ ਦੇ ਡੰਗਰ ਹੀ ਹੈਗੇ ਨੇ ਸਾਰੇ।
ਅੱਛਾ, ਪਸ਼ੂਆਂ ਦੀ ਗੱਲ ਕਰੀਏ ਜੀ, ਦੇਖੋ ਪਸ਼ੂਆਂ ਨਾਲ ਪਸ਼ੂ ਹੋਣਾ ਪੈਂਦਾ ਜਦੋਂ ਇਹਨਾਂ ਨੂੰ ਸਾਂਭਣਾ, ਥੋੜ੍ਹਾ ਜਿਹਾ ਰੱਖ ਰਖਾਵ ਸੰਬੰਧੀ ਵੀ ਸਾਨੂੰ ਦੱਸੋ ਵੀ ਕਿੱਦਾਂ ਫਿਰ ਇਹਨਾਂ ਦਾ ਰੱਖ ਰਖਾਵ ਕਰਦੇ ਹੋ, ਕਿੰਨੇ ਕੁ ਮੁਲਾਜ਼ਮ ਤੁਸੀਂ ਫਿਰ ਇਹਦੇ 'ਤੇ ਲਾਏ ਹੋਏ ਨੇ ਰੱਖਣ, ਲੇਬਰ ਵਾਲੇ ਰੱਖੇ ਹੋਏ ਨੇ?
ਬਿਲਕੁਲ ਜੀ, ਬਿਲਕੁਲ। ਤਕਰੀਬਨ 10 ਮੁਲਾਜ਼ਮ ਰੱਖੇ ਹੋਏ ਨੇ ਜੀ, ਜਿਹੜੇ ਸਿਰਫ ਡੰਗਰਾਂ ਨੂੰ ਸੰਭਾਲਦੇ ਨੇ।
ਜੀ।
ਜਿਸ ਤੋਂ ਇਲਾਵਾ ਜਿਹੜੇ ਹਰਾ ਪੱਠਾ ਵਗੈਰਾ ਆਉਂਦਾ ਉਹ ਅਤੇ ਸਫਾਈ ਵਾਲੇ ਕਰਮਚਾਰੀ ਅਲੱਗ ਅਲੱਗ ਤੋਂ ਰੱਖੇ ਹੋਏ ਨੇ ਸਾਰੇ।
ਹੂੰ ਹੂੰ ਹੂੰ
ਅਤੇ ਸਾਡਾ ਤਕਰੀਬਨ ਕਾਫੀ ਸਵੇਰੇ 4 ਵਜੇ ਤੋਂ ਕੰਮ ਸਟਾਰਟ ਹੋ ਜਾਂਦਾ ਸਾਰਾ ਜੀ।
ਹੂੰ
ਹਾਂਜੀ। ਅਤੇ ਸਵੇਰ ਦਾ ਕੰਮ ਖਤਮ ਕਰਨ ਤੋਂ ਬਾਅਦ ਫਿਰ ਦੁਪਹਿਰ ਦਾ ਦੁਬਾਰਾ ਸਟਾਰਟ ਹੋ ਜਾਂਦਾ ਜੀ ਸਾਰਾ।
ਹੂੰ।
ਅਤੇ ਸਾਫ਼ ਸਫਾਈ ਦਾ ਦੋਨੋਂ ਟਾਈਮ ਸਾਫ਼ ਸਫਾਈ ਕਰਦੇ ਹਾਂ ਜੀ ਸਾਰੇ।
ਅੱਛਾ, ਜੇ ਅਸੀਂ ਗੱਲ ਕਰੀਏ ਖਾਦ ਖੁਰਾਕ ਦੀ, ਕਿਹੋ ਜਿਹੀ ਖਾਦ ਖੁਰਾਕ ਫਿਰ ਪਸ਼ੂਆਂ ਨੂੰ ਦਿੰਦੇ ਹੋ ਤੁਸੀਂ ਤਾਂ ਕਿ ਉਹ ਤੰਦਰੁਸਤ ਰਹਿਣ?
ਪਹਿਲਾਂ ਤਾਂ ਉਸ ਤੋਂ ਪਹਿਲਾਂ ਆਪਣਾ ਹੀ ਫੀਡ ਦਾਣਾ ਤਿਆਰ ਕਰਦੇ ਸੀਗੇ ਸਾਰਾ, ਅਤੇ ਅਸੀਂ ਆਪਣੇ ਫਾਰਮ 'ਤੇ ਵੀ ਉਹੀ ਫੀਡ ਯੂਜ਼ ਕਰਦੇ ਹਾਂ ਅਤੇ ਅੱਗੇ ਗਾਹਾਂ ਸੇਲ ਦਾ ਕੰਮ ਵੀ ਕਰਦੇ ਹਾਂ ਜੀ ਸਾਰਾ।
ਜੀ ਜੀ। ਹੂੰ।
ਹਰਾ ਚਾਰਾ ਆਪਣਾ ਜ਼ਮੀਨ ਇੱਥੇ ਮਤਲਬ ਲੈ ਕੇ ਉਹਦੇ 'ਚ ਖੇਤੀ ਕਰਦੇ ਹਾਂ, ਸਾਰਾ ਹਰਾ ਚਾਰਾ ਘਰ ਦਾ ਹੀ ਹੁੰਦਾ ਸਾਰਾ ਜੀ।
ਤੇ ਝੋਨੇ ਦੀ ਪਰਾਲੀ ਕਾਫੀ ਸਮੱਸਿਆ ਪੰਜਾਬ ਦੇ ਵਿੱਚ ਬਣੀ ਹੋਈ ਹੈ ਵੀ ਇਹਨੂੰ ਸਾਂਭਣਾ, ਕੀ ਉਹ ਵੀ ਪਸ਼ੂਆਂ ਨੂੰ ਵਰਤਦੇ ਹੋ?
ਬਿਲਕੁਲ ਜੀ। ਉਹ ਜਿਹੜੇ ਦੁੱਧ ਵਾਲੇ ਜਾਨਵਰ ਨੇ ਉਹਨਾਂ ਨੂੰ ਪਰਾਲੀ ਨਹੀਂ ਪਾਉਂਦੇ, ਕਾਰਨ ਕਿ ਉਹਦੇ ਨਾਲ ਸਮੈਲ ਵਗੈਰਾ ਆਉਣ ਲੱਗ ਜਾਂਦੀ ਹੈ ਦੁੱਧ ਦੇ ਵਿੱਚ ਜੀ।
ਹੂੰ ਹੂੰ।
ਇਸ ਕਰਕੇ ਜਿਹੜੇ ਬਗੈਰ ਦੁੱਧ ਤੋਂ ਜਾਨਵਰ ਨੇ, ਜਿਸ ਤਰ੍ਹਾਂ ਵੱਛੀਆਂ ਨੇ ਜਾਂ ਕੱਟੀਆਂ ਨੇ, ਉਹਨਾਂ ਨੂੰ ਹਰੇ ਚਾਰੇ ਦੇ ਨਾਲ ਮਿਕਸ ਕਰਕੇ ਉਹ ਪਰਾਲੀ ਵੀ ਪਾਉਂਦੇ ਆ ਜੀ।
ਸੋ ਅਸੀਂ ਦੇਖਿਆ ਤੁਹਾਡੇ ਫਾਰਮ ਦੇ ਉੱਤੇ ਪਰਾਲੀ ਦੇ ਕਾਫੀ ਗੰਢਾਂ ਲਿਆ ਕੇ ਰੱਖੀਆਂ ਪਈਆਂ ਨੇ, ਮੈਂ ਤਾਂ ਹੀ ਇਹ ਸਵਾਲ ਤੁਹਾਨੂੰ ਕੀਤਾ ਸੀ।
ਹਾਂਜੀ,
ਸੋ ਗੱਲ ਇਹ ਆ ਵੀ ਦੇਖੋ, ਇੰਨੇ ਵੱਡੇ ਫਾਰਮ ਦੇ ਉੱਤੇ ਪਸ਼ੂਆਂ ਦੇ ਵਿੱਚ ਕਿਸੇ ਕਿਸਮ ਦੀ ਸਮੱਸਿਆ ਤਾਂ ਆਉਣੀ ਸੁਭਾਵਿਕ ਹੈ, ਕਿਉਂਕਿ ਪਸ਼ੂ ਬਿਮਾਰ ਵੀ ਹੋ ਜਾਂਦੇ ਆ, ਇਕੱਲਾ ਇਹ ਬੰਦਿਆਂ ਨੂੰ ਹੀ ਨਹੀਂ ਪਸ਼ੂਆਂ ਨੂੰ ਵੀ ਬਿਮਾਰੀਆਂ ਲੱਗ, ਕਿਸ ਤਰ੍ਹਾਂ ਫਿਰ ਬਿਮਾਰੀਆਂ ਦਾ ਰੱਖ ਰਖਾਵ ਕਿੱਦਾਂ ਕਰਦੇ ਹੋ ਫਿਰ?
ਬਿਲਕੁਲ ਜੀ। ਹਾਂਜੀ। ਕਾਫੀ ਹੱਦ ਤੱਕ ਤਾਂ ਜੀ ਖੁਦ ਆਪ ਵੀ ਜਿਸ ਮੈਨੇਜ ਕਰ ਲੈਂਦੇ ਹੈਗੇ ਆ।
ਹੂੰ
ਬਾਕੀ ਰੂਟੀਨ ਦੇ ਵਿੱਚ ਡਾਕਟਰ ਵੀ ਚੱਕਰ ਮਾਰਦੇ ਨੇ, ਜਦੋਂ ਵੀ ਕਿਤੇ ਜ਼ਰੂਰਤ ਪੈਂਦੀ ਹੈ ਡਾਕਟਰ ਨੂੰ ਬੁਲਾ ਵੀ ਲੈਂਦੇ ਹਾਂ ਜੇ ਐਮਰਜੈਂਸੀ ਜ਼ਰੂਰਤ ਪਵੇ।
ਨਹੀਂ ਤਾਂ ਤਕਰੀਬਨ ਆਪ ਖੁਦ ਵੀ ਕੰਮ ਕਰ ਲਈਦਾ ਜੀ ਸਾਰਾ।
ਅੱਜ ਆਪਣਾ ਜਿਹੜਾ ਵਿਸ਼ਾ ਸੀ ਫਾਰਮਾਂ ਦੀ ਬਾਇਓਸਿਕਿਉਰਿਟੀ, ਵੀ ਫਾਰਮ ਦੇ ਉੱਤੇ ਕੋਈ ਬੰਦਾ ਓਪਰਾ ਆਉਂਦਾ ਆ ਤਾਂ ਕਿਸੇ ਕਿਸਮ ਦੀ ਬਿਮਾਰੀ ਨਾਲ ਲੈ ਆਉਂਦਾ ਆ ਤੇ ਸਾਨੂੰ ਉਹਦਾ ਧਿਆਨ ਰੱਖਣਾ ਚਾਹੀਦਾ।
ਹਾਂਜੀ,
ਕਿਸ ਤਰ੍ਹਾਂ ਕਰਦੇ ਹੋ ਫਿਰ ਇਹ ਸਾਰਾ, ਇਦਾਂ ਕਰਦੇ ਹੋ, ਧਿਆਨ ਰੱਖਦੇ ਹੋ?
ਬਿਲਕੁਲ ਜੀ। ਕੋਈ ਬਾਹਰਲਾ ਬੰਦਾ ਜੇ ਨਹੀਂ ਨਾ ਆਵੇ ਜਾਂ ਆਵੇ ਤਾਂ ਉਸ ਜਿਸ ਤਰ੍ਹਾਂ ਗੇਟ ਦੇ ਵਿੱਚ ਕਲੀ ਵਗੈਰਾ ਚੂਨਾ ਪਾ ਕੇ ਰੱਖੀਦਾ ਅਤੇ ਅੰਦਰ ਕੋਈ ਜਰਮ ਵਗੈਰਾ ਨਾ ਆਉਣ। ਜੇ ਕੋਈ ਬਾਹਰਲਾ ਨਵਾਂ ਜਾਨਵਰ ਖਰੀਦਦੇ ਵੀ ਆ ਤਾਂ ਉਹਦੇ ਵਾਸਤੇ ਵੀ ਪਹਿਲਾਂ ਵੈਕਸੀਨੇਸ਼ਨ ਉਹਦੇ ਪ੍ਰੋਪਰ ਕਰਦੇ ਆ ਜੀ ਸਾਰੀ ਇਸ ਤਰ੍ਹਾਂ। ਹਾਂਜੀ।
ਸੋ ਫਿਰ ਪਸ਼ੂ ਜਿਹੜੇ ਬਾਹਰੋਂ ਲਿਆਉਣੇ ਆ ਉਹ ਕਿੱਥੋਂ ਫਿਰ ਅਰੇਂਜ ਕਰਦੇ ਹੋ? ਨਵੇਂ ਲਿਆਉਣੇ ਆ ਜਾਂ ਪੁਰਾਣੇ ਵੇਚਣੇ ਆ, ਇਹ ਸਾਰਾ ਕਿੱਥੇ, ਕਿਹੜੀ ਮੰਡੀ, ਫਿਰ ਕਿੱਥੋਂ ਲੈ ਕੇ ਆਉਣੇ ਹੋ?
ਖਰੀਦ ਮੱਝਾਂ ਗਾਈਆਂ ਤਾਂ ਤਕਰੀਬਨ ਸਾਰੀਆਂ ਘਰ ਦੀਆਂ ਹੀ ਨਾਲ ਜਮ੍ਹਾਂ ਹੋਈ ਜਾਂਦੀਆਂ ਨੇ। ਜਿਸ ਤਰ੍ਹਾਂ ਜਿਹੜੇ ਮੱਝਾਂ ਲੈਣ ਵਾਸਤੇ ਜਾਂਦੇ ਹਾਂ ਤਾਂ ਅਸੀਂ ਹਰਿਆਣੇ ਸਾਈਡ ਤੋਂ, ਸਰਸਾ, ਹਿਸਾਰ ਸਾਈਡ ਤੋਂ ਜੀ ਸਾਡੀ ਮੱਝਾਂ ਦੀ ਪਰਚੇਸਿੰਗ ਉੱਧਰਲੇ ਪਾਸੇ ਹੁੰਦੀ ਹੈ। ਹਾਂਜੀ।
ਦੁੱਧ ਦੀ ਪੈਦਾਵਾਰ ਦੀ ਜੇ ਮੈਂ ਗੱਲ ਕਰਾਂ, ਆਈਡੀਆ ਕਿੰਨਾ ਕੁ ਦੁੱਧ ਦੀ ਪੈਦਾਵਾਰ ਡੇਲੀ ਦੀ ਹੋ ਜਾਂਦੀ ਹੈ ਤੇ ਸਾਰਾ ਕੀ ਫਿਰ ਇੱਥੇ ਹੀ ਵਿਕ ਜਾਂਦਾ ਜਾਂ ਫਿਰ ਕਿਤੇ ਦੂਰ ਦੁਰਾਡੇ ਵੀ ਲੈ ਕੇ ਜਾਂਦੇ ਹੋ?
ਨਹੀਂ, ਸਾਡਾ ਸਾਰਾ ਤਕਰੀਬਨ ਦੁੱਧ 9.5-10 ਕੁਇੰਟਲ ਦੇ ਕਰੀਬ ਡੇਲੀ ਦਾ ਦੁੱਧ ਹੁੰਦਾ ਜੀ, ਅਤੇ ਜਿਹਦੇ ਵਿੱਚੋਂ ਸਾਰੀ ਸੇਲ ਇੱਥੇ ਕਾਊਂਟਰ ਸੇਲ ਹੀ ਹੁੰਦੀ ਹੈ।
ਹੂੰ
ਲੋਕ ਆਪਣੇ ਆਪ ਆ ਕੇ ਫਾਰਮ ਤੋਂ ਦੁੱਧ ਲੈਣ ਵਾਸਤੇ ਆਉਂਦੇ ਨੇ ਅਤੇ ਸਾਰਾ ਜਿਹੜਾ ਬਚ ਜਾਂਦਾ ਫਿਰ ਹਲਵਾਈਆਂ ਦੇ ਨਾਲ ਕੁਛ ਕੰਟੈਕਟ ਕੀਤਾ ਹੋਇਆ ਹੈ, ਕੋਈ ਹਲਵਾਈਆਂ ਨੂੰ ਚਲੇ ਜਾਂਦਾ ਇਸ ਤਰ੍ਹਾਂ।
ਹੂੰ ਹੂੰ ਸਰਦਾਰ ਯਾਦਵਿੰਦਰ ਸਿੰਘ ਜੀ, ਗੱਲ ਇਹ ਹੈ ਵੀ ਅੱਜ ਦਾ ਜਿਹੜਾ ਨੌਜਵਾਨ ਆ ਨਾ, ਉਹ ਇਹੋ ਜਿਹੇ ਕਿੱਤੇ ਧੰਦਿਆਂ ਵੱਲ ਪੈਣ ਦੀ ਬਜਾਏ ਬਾਹਰ ਨੂੰ ਜਾਣ ਨੂੰ ਤਰਜੀਹ ਦਿੰਦਾ।
ਹਾਂਜੀ,
ਪਲੱਸ 2 ਕੀਤੀ, ਬੱਚਾ ਕਹਿੰਦਾ ਜੀ ਮੈਂ ਬਾਹਰ ਜਾਣਾ, ਭਾਵੇਂ ਉਹ ਘਰ ਦੇ ਵਿੱਚ ਪਸ਼ੂ ਪਾਲਦੇ ਹੀ ਹੋਣ, ਪਰ ਉਹ ਇਸ ਕਿੱਤੇ ਧੰਦੇ 'ਚ ਨਹੀਂ ਆਉਣਾ ਚਾਹੁੰਦਾ।
ਬਿਲਕੁਲ ਜੀ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਗਰ ਉੱਥੇ ਬਾਹਰ ਮਿਹਨਤ ਕਰ ਸਕਦੇ ਆ ਤਾਂ ਇੱਥੇ ਕਿਉਂ ਨਹੀਂ ਕਰ ਸਕਦੇ?
ਹੂੰ
ਹਮੇਸ਼ਾ ਇੱਥੇ ਵੀ ਮਿਹਨਤ ਕਰਕੇ ਜੇ ਤਰੱਕੀ ਮਿਲ ਸਕਦੀ ਹੈ, ਇੱਦਾਂ ਦਾ ਕੋਈ ਨਹੀਂ ਇਸ਼ੂ ਹੈਗਾ। ਤੁਸੀਂ ਛੋਟੇ, ਜ਼ਿਆਦਾ ਵੱਡੇ ਕੰਮ ਤੋਂ ਨਾ ਸਟਾਰਟ ਕਰੋ, ਛੋਟੇ ਕੰਮ ਤੋਂ ਸਟਾਰਟ ਕਰ ਲਓ।
ਹੂੰ
ਛੋਟੇ ਜਾਨਵਰ ਤੁਸੀਂ ਥੋੜ੍ਹੇ ਪਾ ਲਓ, ਮਤਲਬ 5-7 ਜਾਨਵਰਾਂ ਤੋਂ ਸਟਾਰਟ ਕਰਕੇ ਤੁਸੀਂ ਇਹਨੂੰ ਜਿੰਨਾ ਮਰਜ਼ੀ ਵੱਡਾ ਕੰਮ ਕਰ ਸਕਦੇ ਹੋ।
ਹੂੰ ਸਾਫ ਸੁਥਰੇ ਦੁੱਧ ਦੀ ਪੈਦਾਵਾਰ ਅੱਜ ਕੱਲ੍ਹ ਨਾ ਅਸੀਂ ਦੇਖਦੇ ਹਾਂ ਵੀ ਦੁੱਧ ਦਾ ਜਿਹੜਾ ਪਿਓਰ ਨਹੀਂ ਕਿਸਾਨ ਸਾਡੇ ਖਪਤਕਾਰਾਂ ਨੂੰ ਮਿਲਦਾ। ਕਿੱਦਾਂ ਲੱਗਦਾ ਵੀ ਲੋਕਾਂ ਦੇ ਵਿੱਚ ਵਹਿਮ ਜੇ ਬੜੇ ਆ ਵੀ ਟੀਕੇ ਲਾ ਲਾ ਚੋਈ ਜਾਂਦੇ ਆ ਜੀ, ਉਹਦਾ ਵੀ ਅਸਰ ਵਿੱਚ ਆਉਂਦਾ ਹੋਊਗਾ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅਸੀਂ ਸ਼ੁਰੂ ਤੋਂ ਹੀ ਸਾਫ਼ ਸੁਥਰਾ ਦੁੱਧ ਵੇਚਦੇ ਆਏ ਹਾਂ ਜੀ। ਇਸ ਕਰਕੇ ਸਾਤੋਂ ਕਾਫੀ ਦੂਰ ਦੂਰ ਤੋਂ, ਲੁਧਿਆਣੇ ਦੇ ਤਕਰੀਬਨ ਕਾਫੀ 10-15 ਕਿਲੋਮੀਟਰ ਦੇ ਏਰੀਏ ਦੇ ਵਿੱਚੋਂ ਲੋਕ ਦੁੱਧ ਲੈਣ ਵਾਸਤੇ ਆਉਂਦੇ ਨੇ ਅਤੇ ਸਿਰਫ ਕੁਆਲਿਟੀ ਕਰਕੇ ਹੀ ਲੋਕ ਐਡੀ ਦੂਰ ਤੱਕ ਦੁੱਧ ਲੈਣ ਵਾਸਤੇ ਆਉਂਦੇ ਨੇ।
ਹੂੰ ਹੂੰ
ਨਹੀਂ ਤਾਂ ਜਿਸ ਤਰ੍ਹਾਂ ਨੇੜਿਓਂ ਕੋਈ ਦੁੱਧ ਲੈ ਲੈਂਦਾ, ਉਸ ਤਰ੍ਹਾਂ ਜੇ ਕੁਆਲਿਟੀ ਚੈੱਕ ਕਰਦੇ ਆ ਤਾਂ ਹੀ ਇਸ ਕਰਕੇ ਦੁੱਧ ਲੈਣ ਵਾਸਤੇ ਆਉਂਦੇ ਨੇ ਐਡੀ ਦੂਰ ਵਾਸਤੇ।
ਬਾਈ ਪ੍ਰੋਡਕਟ ਬੜੇ ਬਣਦੇ ਆ ਦੁੱਧ ਤੋਂ, ਕਦੀ ਇੱਧਰ ਨੂੰ ਨਹੀਂ ਸੋਚਿਆ ਵੀ ਆਪਾਂ ਬਾਈ ਪ੍ਰੋਡਕਟ ਵੀ ਬਣਾਉਣੇ ਸ਼ੁਰੂ ਕਰ ਦਈਏ, ਜਿਹੜਾ ਦੁੱਧ ਵੱਧ ਜਾਂਦਾ ਤੁਸੀਂ ਕਹਿੰਦੇ ਹੋ ਅਸੀਂ ਉਹ ਫਿਰ ਹੋਟਲਾਂ 'ਚ ਦੇ ਦਿੰਦੇ ਹਾਂ ਜਾਂ ਕਿਤੇ ਸਵੀਟ ਸ਼ਾਪ 'ਤੇ ਦੇ ਦਿੰਦੇ ਹਾਂ?
ਹਾਂਜੀ, ਮੇਨ ਕਾਰਨ ਜੀ ਮੈਨ ਪਾਵਰ ਦੀ ਹੈ।
ਹੂੰ
ਮੈਂ ਵੀ ਇਕੱਲਾ ਹੀ ਹਾਂ ਅਤੇ ਅੱਗੇ ਬੇਟਾ ਵੀ ਇਕੱਲਾ, ਨਾਲ ਹੋਰ ਕੰਮ ਵੀ ਕਰਨ ਵਾਲੇ ਹੁੰਦੇ ਨੇ ਕਿ ਨਹੀਂ ਜਿਸ ਤਰ੍ਹਾਂ, ਅਤੇ ਧਿਆਨ 'ਚ ਤਾਂ ਹੈ ਪਰ ਉਹ ਉੱਧਰ ਕਦੇ ਕਦੇ ਕਰ ਨਹੀਂ ਸਕੇ ਹੈਗੇ ਉਸ ਪਾਸੇ ਕੰਮ ਜੀ ਇਸ ਤਰ੍ਹਾਂ।
ਹੂੰ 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 ਸੋ ਦੇਖੋ, ਕਟੜੂਆਂ ਬਛੜੂਆਂ ਤੋਂ ਹੀ ਵੱਡੇ ਬਣਦੇ ਆ, ਹਨਾ?
ਬਿਲਕੁਲ ਜੀ, ਬਿਲਕੁਲ
ਸੋ ਉਹਨਾਂ ਦਾ ਰੱਖ ਰਖਾਅ ਬੜਾ ਜ਼ਰੂਰੀ ਹੁੰਦਾ ਪਹਿਲਾਂ, ਕਿਉਂਕਿ ਬੱਚੇ ਨੂੰ ਅਸੀਂ ਜੇ ਚੰਗੀ ਤਰ੍ਹਾਂ ਪਾਲਾਂਗੇ ਨਾ ਤਾਂ ਵੱਡਾ ਹੋ ਕੇ ਉਹ ਫਿਰ ਵਧੀਆ ਜਾਨਵਰ ਬਣ ਸਕਦਾ। ਇਹਦੇ ਸੰਬੰਧੀ ਕੀ ਤੁਹਾਡਾ ਖਿਆਲ ਹੈ?
ਬਿਲਕੁਲ ਜੀ। ਨਹੀਂ, ਬੱਚੇ ਅਸੀਂ ਸ਼ੁਰੂ ਤੋਂ ਪਾਲਦੇ ਹਾਂ ਜੀ, ਮੱਝਾਂ ਦੇ ਵੀ, ਗਾਈਆਂ ਦੇ ਵੀ, ਵੱਛੀਆਂ ਅਤੇ ਕੱਟੀਆਂ ਪਾਲਦੇ ਹਾਂ।
ਹੂੰ
ਸਾਡੀ ਆਪਦੀ ਸਾਰੀ ਬਰੀਡਿੰਗ ਤਿਆਰ ਕੀਤੀ ਹੋਈ ਹੈਗੀ ਇਹ।
ਹੂੰ
ਕਾਫੀ ਲੰਬੇ ਸਮੇਂ ਤੋਂ ਅਸੀਂ ਕੋਈ ਡੰਗਰ ਨਹੀਂ ਖਰੀਦਿਆ ਹੈ।
ਸਾਡੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ ਤੁਸੀਂ ਵੀ ਉਹ ਇਸ ਕਿੱਤੇ ਧੰਦੇ ਵੱਲ ਆ ਕੇ ਵਧੀਆ ਕਮਾਈ ਕਰ ਸਕਦੇ ਆ?
ਨਹੀਂ, ਜੇ ਤੁਸੀਂ ਮਿਹਨਤ ਕਰਦੇ ਹੋ ਜੀ ਤਾਂ ਉਹਨੂੰ ਫਲ ਹਮੇਸ਼ਾ ਮਿਲਦਾ ਹੀ ਹੈ, ਇੱਦਾਂ ਦਾ ਕੋਈ ਨਹੀਂ ਹੈਗਾ।
ਹੂੰ ਹੂੰ
ਜੇ ਤੁਸੀਂ ਮਿਹਨਤ ਕਰੋਗੇ ਤਾਂ ਉਹਦਾ ਜ਼ਰੂਰ ਤੁਹਾਨੂੰ ਫਲ ਮਿਲੇਗਾ ਜੀ। ਜੇ ਡੰਗਰਾਂ ਵਾਲੇ ਪਾਸੇ ਨੂੰ ਆਉਂਗੇ ਤਾਂ ਤੁਹਾਨੂੰ ਇਹਦੇ 'ਚ ਮੂਹਰੇ ਭਵਿੱਖ ਵਧੀਆ ਹੈਗਾ ਜੀ ਇਹਦੇ।
ਭਵਿੱਖ ਹੈਗਾ। ਸੋ ਯਾਦਵਿੰਦਰ ਸਿੰਘ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਡੇਅਰੀ ਫਾਰਮ ਦੇ ਬਾਇਓ ਸਿਕਿਉਰਿਟੀ ਪ੍ਰਬੰਧ ਨੂੰ ਲੈ ਕੇ ਅਸੀਂ ਬਹੁਤ ਵਧੀਆ ਜਾਣਕਾਰੀ ਹਾਸਿਲ ਕੀਤੀ ਹੈ। ਮੈਨੂੰ ਉਮੀਦ ਹੈ ਕਿ ਸਾਡੇ ਕਿਸਾਨ ਵੀਰਾਂ ਨੂੰ ਇਹ ਜਾਣਕਾਰੀ ਬਹੁਤ ਪਸੰਦ ਆਈ ਹੋਵੇਗੀ। ਨਵੇਂ ਵਿਸ਼ੇ ਤੇ ਨਵੀਂ ਜਾਣਕਾਰੀ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਨਦੀਪ ਨੂੰ ਦਿਓ ਇਜਾਜ਼ਤ। ਧੰਨਵਾਦ।